ਅੱਛਾ।
ਕੋਈ ਜੇ ਸਕਿੱਲ ਹੋਵੇ ਨਾ, ਫੇਰ ਫਾਇਦਾ ਇੱਥੇ ਆਉਣ ਦਾ।
ਹਾਂਜੀ ਹਾਂਜੀ। ਫੇਰ ਖੀਰਿਆਂ ਤੇ ਲੈਮੀਨੇਸ਼ਨ ਕਰਕੇ ਰੱਖਦੇ ਆ, ਕਿਉਂਕਿ ਜੇ ਆਪਾਂ ਕ-
ਤੇਰੇ ਤੇਰੇ ਵਰਗੇ ਮੁੰਡੇ ਗੁਆਂਢ ਸਾਡੇ ਕੰਮ ਕਰਦੇ ਆ।
ਅੱਛਾ ਅੱਛਾ।
ਜਿਉਂ ਸਵੇਰੇ ਅੱਠ ਵਜੇ ਆਉਂਦੇ ਆ ਬਈ, ਉਦਾਂ ਇੱਕ ਗੱਲ ਆ ਨਿਆਣਿਆਂ ਦੀ, ਜਿਹਨੇ ਕਰਨਾ ਕੰਮ ਨਾ, ਉਹ ਨਹੀਂ ਸਿੱਖ ਵੀ ਲੈ।
ਹਾਂਜੀ, ਜਿਹਦੇ ਸੈੱਲ ਘਟਦੇ ਨਾ ਇੰਡੀਆ ਵਾਸਤੇ, ਉਹਦੇ ਵਾਸਤੇ ਇਹ ਚੀਜ਼ ਬਣਾਈ ਗਈ ਆ। ਜਿਹਦੇ ਸ- ਇਹ ਹੈਗਾ ਵਾ ਦੋ ਰੁਪਏ ਦਾ, ਦੋ ਸੌ ਦੀ ਇੱਕ ਗੁੱਥੀ। ਇੰਡੀਆ 'ਚ ਆਪਣੇ ਘਰ ਰਿਸ਼ਤੇਦਾਰ ਆਇਆ ਹੋਵੇ ਨਾ, ਉਦਾਂ ਲੈ ਜਾਂਦਾ ਵਾ ਪੰਜ ਸੱਤ ਗੁੱਥੀਆਂ। ਪੈਂਤੀ ਵੈਰੀ ਮਹਿੰਗੀ, ਆਪਾਂ ਨਹੀਂ ਲੈਣੀ ਇੰਨੇ, ਸਾਡੀ ਜੇਬ ਜ਼ਿਆਦਾ ਨਹੀਂ। I have no money.
Boot ਕੱਟ।
ਆ ਬੂਟ ਕੱਟ ਪਾਉਨੇ ਆ, ਨਜ਼ਰਾਂ ਚ ਆਉਂਦੇ ਆ, ਉਹੀ ਉਹ ਆਂਟੀ ਨੂੰ ਪਤਾ ਹੀ, ਆਂਟੀ ਨੇ ਗਾਣਾ ਸੁਣਿਆ ਹੀ, ਪ੍ਰੇਮ ਢਿੱਲੋਂ ਦਾ ਗਾਣਾ ਸੁਣਿਆ ਆਂਟੀ ਨੇ, ਬੂਟ ਕੱਟ ਜੀ। ਇਹ ਆਪਣੀ ਸ਼ਾਪ ਆ?
ਹਾਂਜੀ ਹਾਂ।
ਸਾਡੇ ਤੋਂ ਪੈਸੇ ਨਹੀਂ ਹੈਗੇ, ਨਹੀਂ ਤੇ ਜ਼ਰੂਰ ਲੈਣੇ ਸੀ।
ਚੱਲ ਕੋਈ ਗੱਲ ਨੀ।
ਅਗਲੀ ਵਾਰ। ਵੀ ਨੀਡ ਵਨ ਨੀਡਲ, ਧਾਗਾ ਟੋਪਾ ਲਾਉਣ ਵਾਲੀ ਉਹ ਨਹੀਂ ਹੈਗੀ ਚਾਹੀਦੀ। ਹਮਾਰੀ ਲੋਅਰ ਫਟਿੰਗ ਕੌਲੀ ਅੱਠ ਸੌ ਰੁਪਏ ਕਿਲੋ ਦੀਆਂ ਛੇ ਸੱਤ ਮਿਰਚਾਂ।
ਭਾਈ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿੱਧੂ ਮੂਸੇਵਾਲਾ। ਸਬਸਕ੍ਰਾਈਬ ਕਰੋ ਜੀ ਆਪਣੇ ਆਪਣੇ ਭਰਾ ਦਾ ਚੈਨਲ ਹੈ ਜੀ। ਸਤਿ ਸ਼੍ਰੀ
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਤੁਸੀਂ ਬਹੁਤ ਮਾਣ ਸਨਮਾਨ ਪਿਛਲੀਆਂ ਵੀਡੀਓ ਨੂੰ ਦਿੱਤਾ, ਸਾਡੇ ਸਬਸਕ੍ਰਾਈਬਰ ਕਿੱਥੇ ਲੱਖ ਲੈ ਗਏ ਜੇ, ਸੌ ਕੇ ਦੇ ਲਾਗੇ ਬੰਨੇ ਆਪਣਾ ਸਬਸਕ੍ਰਾਈਬਰ ਹੋ ਗਿਆ ਵਾ। ਤੇ ਅੱਜ ਆਪਾਂ ਤੁਹਾਨੂੰ ਹੋਰ ਉਸੇ ਚਾਅ ਦੇ ਵਿੱਚ ਇੱਕ ਹੋਰ ਵੀਡੀਓ ਲੈ ਕੇ ਆਏ ਆ, ਤੇ ਨਾਲ ਨਾਲ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੀ ਜਾਇਆ ਕਰੋ। ਕਿੱਥੇ ਚੱਲੇ ਆਪਾਂ ਫਿਰ ਝੋਟਿਆ?
ਚੱਲੇ ਆ uk ਦੀ ਸਭ ਤੋਂ ਸਸਤੀ ਮਾਰਕੀਟ ਚ।
uk ਦੀ ਸਭ ਤੋਂ ਸਸਤੀ ਮਾਰਕੀਟ। ਸਸਤੀ ਕਾਹਦੀ ਕਿ ਫ੍ਰੀ ਸਮਾਨ ਮਿਲਦਾ ਤੇ ਸਾਡੇ ਲਈ ਫ੍ਰੀ।
ਸਾਡੇ ਲਈ।
ਮੈਂ ਜਿਨ੍ਹਾਂ ਦੀਆਂ ਦਿਹਾੜੀਆਂ ਦਿਹੂੜੀਆਂ ਘੱਟ ਲੱਗਦੀਆਂ uk ਦੇ ਵਿੱਚ, ਉਹਨਾਂ ਦੇ ਲਈ ਮੇਨ ਮਾਰਕੀਟ ਆ।
ਉਹਨਾਂ ਲਈ ਮੇਨ ਮਾਰਕੀਟ ਆ ਉਹ।
ਤੇ ਬਾਕੀ ਆਪਾਂ ਨਾਲ ਨਾਲ ਤੁਹਾਨੂੰ ਵਿਖਾਵਾਂਗੇ, uk ਦਾ ਵੈਦਰ ਵੀ ਚੈੱਕ ਕਰ ਲਓ ਕਿੱਡਾ ਵਧੀਆ, ਧੁੱਪ ਲੱਗੀ ਆ, ਪੂਰੀ ਗਰਮੀ, ਅੱਗੇ ਨੂੰ ਬਹੁਤ ਮੌਸਮ ਚੇਂਜ ਹੁੰਦਾ ਜਾ ਰਿਹਾ ਵਾ।
ਗਰਮੀ ਆ ਗਈ ਨਾ।
ਇੱਧਰ ਦੀ ਨਾ ਜਾਣ ਦੇ, ਇੱਧਰ ਦੀ ਚੱਲ ਜਾਣ ਦੇ। ਤੇ ਨਾਲ ਫੋਰ ਟੈਨ Song ਲਾ ਲਾ, ਫਿਰ ਨਜ਼ਾਰਾ ਵੀ ਜਾਣ ਦਾ। ਤੇ ਧਿਆ- ਧਿਆਨ ਨਾਲ ਤੇ ਤੇ ਨਾਲ ਨਾਲ ਚੈਨਲ ਨੂੰ ਜਰੂਰ ਸਬਸਕ੍ਰਾਈਬ ਸਬਸਕ੍ਰਾਈਬ ਕਰੀ ਜਾਇਆ ਕਰੋ, ਤੇ ਆਪਾਂ ਤੁਹਾਨੂੰ ਨਾਲ ਨਾਲ ਵਿਖਾਉਂਦੇ ਰਵਾਂਗੇ।
ਤੂੰ ਦੱਸਿਆ ਕਰੋ ਜਦੋਂ ਮਮਾ ਅੱਗੇ ਲੰਘ
ਤੇ ਹੁਣ ਅਸੀਂ ਫੋਨ ਤੇ ਮੈਪ ਲਾਉਣਾ ਵਾ। ਝੋਟਿਆ ਕਹਦੇ ਚੈਨਲ ਸਬਸਕ੍ਰਾਈਬ ਕਰ ਦਿਓ, ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਜੇ, ਨਾਲ ਨਾਲ ਤੁਹਾਨੂੰ ਆਪਾਂ like, Share, comment ਜਰੂਰ ਕਰ ਦਿਓ।
ਸਬਸਕ੍ਰਾਈਬ ਉਦਾਂ ਕਰ ਦੇਣਾ ਮਮਾ ਉਹਨਾਂ like, comment, share.
ਹਾਂਜੀ ਜੀ, ਆਪਾਂ ਆ ਗਏ ਆ, ਵੇਖ ਸਕਦੇ ਜੋ ਟਾਊਨ ਦੇ ਲਾਗੇ ਬੰਨੇ ਆ ਗਏ ਆ। ਤੇ ਤੇ ਆ ਵੇਖੋ ਬਿਲਡਿੰਗਾਂ, ਹਿਸਾਬ ਲਾ ਹੀ ਲੈਣਾ ਤੁਸੀਂ ਕਿ ਟਾਊਨ ਲਾਗੇ ਆ ਗਿਆ ਵਾ। ਤੇ ਇੱਧਰ ਡਰਾਈਵਰ ਸਾਹਿਬ ਗੱਡੀ ਚਲਾ ਚਲਾਉਂਦੇ ਆ, ਤੇ ਨਾਲ ਚੈਨਲ ਵੀ ਸਬਸਕ੍ਰਾਈਬ ਜਾਏ ਕਰਿਆ ਕਰੋ। ਤੇ ਹੁਣ ਇਹ ਰਾਉਂਡ ਬੋਰਡ ਆਪਾਂ ਸੈਕਿੰਡ ਐਗਜ਼ਿਟ ਲਵਾਂਗੇ ਇੱਥੋਂ, ਤੇ ਤੁਹਾਨੂੰ ਰਾਉਂਡ ਬੋਰਡ ਬਾਰੇ ਵੀ ਇੱਕ ਵੀਡੀਓ ਪਾਵਾਂਗੇ। ਕਈ ਵੀਰਾਂ ਦੇ ਨੂੰ ਸਮਝ ਨਹੀਂ ਲੱਗਦੀ ਰਾਉਂਡ ਬੋਰਡਾਂ ਦੀ, ਤੇ ਬਹੁਤ ਔਖੇ ਆ।
ਫੇਰ ਕੁੜੀ ਆ ਵੇ।
ਤੇ ਆਪਾਂ ਬਸ ਪਹੁੰਚ ਲੱਗੇ, ਵੇਖ ਸਕਦੇ ਜੇ। ਤੇ ਨਾਲ ਨਾਲ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਜੇ uk ਦੀ ਸਭ ਤੋਂ ਸਸਤੀ and cheapest market if you want ਦੇਖਣਾ ਚਾਹਤੇ ਹੋ ਤੋ। ਤੇ ਬਾਕੀ ਦੀ ਬਿਲਡਿੰਗਾਂ ਬੁਲਡਿੰਗਾਂ ਵੇਖੋ, ਬਹੁਤ ਸ਼ਾਨਦਾਰ ਬਣਾਈਆਂ ਗਈਆਂ ਵਾ। ਤੀਹ ਦੀ ਸਪੀਡ ਹੀ ਸਹਿਜੇ ਖੜ, ਇੱਧਰ ਨੂੰ ਲੈ ਜਾ, ਖੱਬੇ ਲੈ ਜਾ, ਚੱਲ ਇੱਧਰ ਕੇ ਡੱਕ ਦਿੰਨੇ ਆ।
ਆ ਲੈ ਮੈਨੂੰ।
ਤੇ ਬਿਲਡਿੰਗਾਂ ਵੇਖ ਸਕਦੇ ਜੇ। ਤੇ ਬਸ ਅਸੀਂ ਪਹੁੰਚ ਲੱਗੇ ਆ ਇੱਕ ਦੋ ਮਿੰਟਾਂ ਤੱਕ। ਉਹ ਬੁੱਢੀ ਨਾ ਭਰਾਵਾ ਥੱਲੇ ਦੇ ਦੀ ਤੂੰ, ਤੇਰਾ ਉਹ ਗੰਦ।
ਬੁੱਢੀ ਥੱਲੇ ਆ ਜੇ, ਮੈਂ ਮੈਂ ਏਰੀਆ ਨਾ ਚੱਲਦਾ ਜੱਟ ਦਾ ਲਾਲਜੀਤ ਭੁੱਲਰ ਨੂੰ ਜਾਣਦਾ ਮੇਰੇ ਡੈਡੀ ਨੂੰ।
ਤੇ ਵੇਖ ਸਕਦੇ ਜੇ ਬਸ ਉਹ ਅੱਗੇ ਸੁਪਰ ਮਾਰਕੀਟ। ਕੀ ਚੱਲਦਾ ਤੇਰਾ? ਲਾਲ ਜੀ ਭੁੱਲਰ ਜਾਣਦਾ ਤੇਰੇ ਡੈਡੀ ਨੂੰ?
ਆਹੋ ਹਾਂ, ਉਹ ਤੈਨੂੰ ਨਹੀਂ ਪਤਾ?
ਹਾਂ, ਉਹ ਕੌਣ ਆ? ਨਾ, ਮੈਨੂੰ ਨਹੀਂ ਪਤਾ।
ਭੂਸਾ ਨੂੰ।
ਤੇ ਨਾਲ ਨਾਲ ਚੈਨਲ ਤੇਲ ਪਵਾ ਲਈਏ ਪਹਿਲਾਂ, ਪਵਾ ਦੇ ਤੀਆਂ ਦਾ ਪਵਾ ਲਈਏ, ਤੀਆਂ ਦਾ ਪੈਸੇ ਨਹੀਂ ਹੈਗੇ।
ਉਹ ਨਹੀਂ ਤੇ ਉਹ ਨਹੀਂ, ਤੇਲ ਨਹੀਂ ਪਾਉਣਾ ਐਵੇਂ ਪਵਾ ਲਈਏ ਭਰਾ, ਪੈਸੇ ਨਹੀਂ ਹੈਗੇ।
ਤੇ ਨਾਲ ਨਾਲ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਨਾਲ ਤੁਹਾਨੂੰ ਵਿਖਾਉਨੇ ਆ ਟ੍ਰੈਫਿਕ।
ਆ ਬੱਸ ਲੈਣ ਹੁੰਦੀ ਤੇ ਗੱਡੀ ਨਹੀਂ ਵੜਨੀ।
ਤੇ ਉਹ ਬਾਅਦ 'ਚ ਆਪਾਂ ਇੱਕ ਅਲੱਗ ਸ਼ਾਪ ਵੀਡੀਓ ਆਊ ਆਪਣੀ ਨਾ ਰੂਲਾਂ ਦੇ ਬਾਰੇ ਆ।
ਤੇ ਜੇ ਆ ਜਿਵੇਂ ਆ ਲਾਈਟਾਂ ਲੱਗੀਆਂ, ਇਹਨਾਂ ਦਾ ਫਰਕ ਨਹੀਂ ਹੁੰਦਾ, ਭਾਵੇਂ ਲਾਲ ਤੇ ਲੈ ਜਾਓ।
ਤੇ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਤੁਹਾਨੂੰ ਵਿਖਾਉਨੇ ਆ। ਠੀਕ ਆ ਜੀ।
ਹਾਂ,
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆ ਗਏ ਆ, ਤੁਹਾਨੂੰ ਦੱਸਿਆ ਸੀ ਪਹਿਲਾਂ, ਆਪਾਂ ਆ ਗਏ ਆ ਮਾਰਕੀਟ ਦੇ ਵਿੱਚ, uk ਦੀ ਸਭ ਤੋਂ ਸਸਤੀ ਐਂਡ ਚੀਪੈਸਟ ਮਾਰਕੀਟ ਹੈ। ਬਾਕੀ ਤੁਸੀਂ ਲੋਕ ਵੇਖ ਸਕਦੇ ਜੋ ਪਿੱਛੇ ਬਹੁਤ ਸਾਰੇ ਲੋਕ ਇਸ ਮਾਰਕੀਟ ਵਿੱਚ ਵਿਜ਼ਿਟ ਕਰਦੇ ਨੇ ਵੱਖ-ਵੱਖ ਤਰ੍ਹਾਂ ਦੇ, ਤੇ ਸਟੂਡੈਂਟ, ਬਹੁਤ ਜ਼ਿਆਦਾ ਸਟੂਡੈਂਟ ਆ ਜਿਨ੍ਹਾਂ ਤੋਂ ਖਰਚਾ ਪਾਣੀ ਆਪਣਾ ਘੱਟ ਆ, ਉਹ ਜ਼ਿਆਦਾਤਰ ਆ ਕੇ ਵਿਜ਼ਿਟ ਕਰਦੇ ਆ। ਤੇ ਚਲੋ ਹੁਣ ਆਪਾਂ ਇੱਕ ਸਾਈਡ ਤੋਂ ਸ਼ੁਰੂ ਕਰਦੇ ਆ ਤੇ ਨਾਲ ਨਾਲ ਚੈਨਲ ਜਰੂਰ ਸਬਸਕ੍ਰਾਈਬ ਕਰੀ ਜਾਇਆ ਕਰਿਓ। ਤੇ ਹੁਣ ਆਪਾਂ ਨਾਲ ਤੁਹਾਨੂੰ ਵਿਖਾਵਾਂਗੇ, ਇਧਰੋਂ ਆਪਾਂ ਕੈਮਰਾ ਇਧਰੋਂ ਸ਼ੁਰੂ ਕਰੀਏ, ਅੱਤਾ ਗੱਤਾ ਕਰ ਲਈਏ।
ਇਧਰੋਂ ਸ਼ੁਰੂ ਕਰੀਏ। ਇਹ ਐ ਕਰਕੇ ਪੁੱਗ ਪੁੱਗਲਾ ਚੱਲ ਆਇਆ, ਤੀਜਾ ਹੱਥ ਨਹੀਂ ਹੈਗਾ।
ਅੱਤਾ ਨਹੀਂ ਨਹੀਂ, ਚੱਲ ਠੀਕ ਆ, ਤੀਜਾ ਹੱਥ ਨਹੀਂ ਹੈਗਾ। ਚੱਲ ਆਪਾਂ ਇਧਰੋਂ ਸ਼ੁਰੂ ਕਰਦੇ ਆ। ਆ ਵੇਖੋ ਜੀ, ਮੇਰੇ ਪਿੱਛੇ ਵੇਖ ਸਕਦੇ ਜੋ ਜੈਕਟਾਂ ਦੀ ਸੇਲ ਲੱਗੀ ਹੋਈ ਹੈ, ਜੈਕਟਾਂ ਦੀ ਵੇਖ ਸਕਦੇ ਝੋਟੇ ਇੱਧਰ ਵੇ ਓਏ। How much price, mate? ਆਇਆ। ਤੇ ਆਪਣੇ ਵੇਖ ਸਕਦੇ ਪਿੱਛੇ ਬਹੁਤ ਸਾਰੀ ਸੁਪਰ ਮਾਰਕੀਟ ਆ। ਚੱਲ ਤੁਹਾਨੂੰ ਤੁਹਾਨੂੰ ਨਾਲ ਨਾਲ ਮਾਰਕੀਟ ਦੁਕਾਨ ਦੇਖਦੇ ਰਹਿੰਦੇ ਆ। ਇੱਧਰ ਮਾਰਕੀਟ ਵਿਖਾ, ਇੱਧਰਲੀ ਸਾਈਡੋਂ ਸ਼ੁਰੂ ਕਰਦੇ ਆ ਆਪਾਂ। ਪਹਿਲਾਂ ਆਪਾਂ ਆਪਾਂ ਪਹਿਲਾਂ ਚੱਲਦੇ ਆ ਆਂਡਿਆਂ ਦੀ ਦੁਕਾਨ ਤੇ।
ਆਂਡੇ ਵੇਖ ਤੂੰ।
ਆਂਡਿਆਂ ਦਾ ਰੇਟ ਵਿਖਾਇਆ ਜਾਵੇ ਕੱਲੇ ਕੱਲੇ ਦਾ। ਆਂਡੇ ਵਿਖਾ ਇੱਧਰ ਦੇਖ, ਸਾਢੇ ਪੰਜਾਂ ਦੇ ਆ ਪੂਰੇ ਤੀਹ ਚਾਲੀ ਆਂਡੇ, ਪੂਰੀ ਟਰੇ ਚਾਲੀ ਆਂਡਿਆਂ ਦੀ ਸਾਢੇ ਪੰਜਾਂ ਦੀ ਆ, ਕਿ ਇੰਡੀਆ ਦਾ ਸਾਢੇ ਛੇ ਸੌ ਰੁਪਈਆ ਵਾ।
ਹੂੰ, ਤੂੰ ਇੰਡੀਆ ਦੇ ਕਾਹਤੋਂ ਦੱਸਦਾ ਵਾਂ?
ਜੇ ਕਿਸੇ ਨੇ ਆਂਡੇ ਲੈਣੇ ਆ ਤੇ ਗਾਂ ਆਪਾਂ ਆਓ ਸੱਚ ਆਪਾਂ ਇੱਥੇ ਆ। ਤੇ ਹੁਣ ਆਪਾਂ ਪਹਿਲਾਂ ਆਹ ਆਹ ਸਟਰੀਟ 'ਚ ਜਾਵਾਂਗੇ, ਬਾਅਦ ਆਪਾਂ ਨੈਕਸਟ ਵਨ 'ਚ ਜਾਵਾਂਗੇ। ਆ ਜਾ ਮੇਰੇ ਮਗਰ ਆ ਜਾ। ਤੇ ਇੱਧਰ ਵੀ ਆਂਡੇ ਵਿਖਾ, ਮੈਨੂੰ ਲੋਕ ਵੇਂਦੇ ਰਹਿੰਦੇ ਆ। ਇੱਧਰ ਦੇਖੋ ਜੀ, ਗੋਰਿਆਂ ਦਾ ਫੂਡ ਵੇਖ ਸਕਦੇ ਜੋ ਇੱਧਰ chicken.
Large whole chicken there. Three pound each, the last of them.
How much price this one?
Well, the ticket tells you.
Two pound.
That's right.
It's expensive.
Is it?
Okay.
Yeah.
ਇਹ ਸਾਬਣ ਆ, it's a soap.
Yeah.
Soap.
Eight pound each.
ਓ ਇੰਨਾ ਮਹਿੰਗਾ। ਇੱਧਰ ਦੇਖੋ ਜੀ, ਵੇਖੋ ਜੀ, ਸਾਬਣ ਕੱਪੜੇ ਧੋਣ ਨੂੰ ਜਿਹੜਾ ਬੁੜੀਆਂ ਧੋਂਦੀਆਂ ਹੁੰਦੀਆਂ ਵਾ।
ਮੈਂ ਕੱਪੜੇ ਧੋਵਾਂਗੇ,
Put it down.
Okay okay, ਨਹੀਂ ਮੈਂ ਲੈ ਕੇ ਜਾਂਦਾ, ਠੀਕ ਆ।
Yeah.
ਤੇ ਇੱਧਰ ਵੀ ਬਹੁਤ ਸਾਰਾ ਸਾਬਣ ਵੱਖ-ਵੱਖ ਤਰ੍ਹਾਂ ਦੀਆਂ ਸ਼ੇਪਾਂ 'ਚ ਪਿਆ ਹੋਇਆ ਵਾ, ਪਰ ਹੈਗਾ ਸਾਬਣ ਹੀ ਆ ਇਹ। ਵੇਖ ਸਕਦੇ ਜੇ ਬਹੁਤ ਸਾਰਾ। ਝੋਟਿਆ ਲੈਣਾ ਲੂਣਾ ਤੇ ਨਹੀਂ ਕੁਛ?
ਦੁਕਾਨ ਤੇ ਵੇਚਦਾ ਹੀ ਆਪਾਂ।
ਆਹੋ, ਜਿਹੜਾ ਤੁਸੀਂ ਦੁਕਾਨ 'ਚ ਵੇਖ ਵੇਖਦੇ ਹੁੰਦੇ ਸੀ। ਤੇ ਵੇਖ ਵਿਖਾ ਨਾ ਇੱਧਰ ਵੇ ਸਾਰਾ ਭੈਣ ਉਧਰ। ਆਓ ਦੂਜੀ ਲਾਈਨ 'ਚ ਬਾਅਦ 'ਚ ਆਵਾਂਗੇ। ਇੱਧਰ ਆ ਗਏ ਜੀ, ਲੇਡੀਜ਼ ਪਰਸ ਆ ਗਏ, ਲੇਡੀਜ਼ ਪਰਸ ਆ ਗਏ। ਆ ਵੇਖ ਸਕਦੇ ਬਹੁਤ ਸਾਰੀ ਮਾਰਕੀਟ। ਪਰਸਾਂ ਦਾ ਰੇਟ ਕੀ ਕੀ ਆ, ਬੈਲਟਾਂ ਵੇਖ ਸਕਦੇ ਹੋ। ਆ ਅੱਗੇ ਆ ਗਏ ਜੇ ਕੱਪੜਾ, ਪੱਗਾਂ ਦਾ ਕੱਪੜਾ। ਕਿੱਦਾਂ ਭਾਜੀ, ਠੀਕ ਜੇ? ਠੀਕ ਜੇ ਭਾਜੀ। ਰੂਬੀਆ ਹੈਗਾ ਤੇ ਤੂੰ ਰੂਬੀਆ ਰੂਬੀਆ ਨਹੀਂ ਹੈਗਾ? ਮੈਂ ਪੱਗ ਲੈਣੀ ਸੀ ਕਾਲੇ ਰੰਗ ਦੀ, ਨਹੀਂ ਹੈਗੀ? ਨਹੀਂ, ਇੱਥੋਂ ਰੂਬੀਆ ਦਾ ਕੱਪੜਾ ਨਹੀਂ ਮਿਲਣਾ। ਅਸੀਂ ਪੱਗ ਵੀ ਲੈਣੀ ਸੀ, ਬਹੁਤ ਸਾਰਾ ਸਮਾਨ ਲੈਣਾ ਸੀ। ਕਾਹਦਾ? ਟਰਾਊਜ਼ਰ ਦਾ? ਨਹੀਂ, ਅਸੀਂ ਨਾ ਰੂਬੀਆ ਪੱਗ ਲੈਣੀ ਸੀ। ਇਹ ਕਾਟਨ ਦੀ? ਨਹੀਂ ਨਹੀਂ, ਕਾਟਨ ਦੀ ਨਹੀਂ, ਰੂਬੀਆ ਸਹੀ ਲੱਗਦੀ ਆ। ਤੇ ਇੱਧਰ ਵੇਖ ਸਕਦੇ ਹੋ ਜੋ ਪਰਸ, ਦਹਾਂ ਦਹਾਂ ਪੌਂਡਾਂ ਦੇ ਪਰਸ ਬਹੁਤ ਆਸਾਨੀ ਨਾਲ ਵਿਖਾ ਜ਼ੂਮ ਕਰ ਕਰਕੇ।
ਇਹ ਉੱਥੇ ਰਿਸ਼ਤੇਦਾਰ ਲਿਆਉਂਦੇ ਆਪਣੇ।
ਕਿਹੜੇ ਆਹੋ? ਐਦਾਂ ਐਦਾਂ ਕਰਿਆ ਕਰ, ਤੁਹਾਨੂੰ ਅਕਲ ਹੀ ਨਹੀਂ ਆਉਣੀ। ਐ ਐਦਾਂ ਕਰ ਇੱਕ ਉਂਗਲ ਉਹ ਜਾ ਤੁਹਾਡਾ ਗਾਂਧੀ ਆ, ਤੁਹਾਨੂੰ ਤਾਂ ਜ਼ੂਮ ਕਰ ਕਰ ਵਿਖਾ।
ਯਾਰ ਮੈਂ ਮੈਂ ਲਾਉਂਦੇ ਆ ਤੂੰ ਚੱਲ।
ਇੱਧਰ ਇੱਧਰ ਜਿਊਲਰੀ ਪਈ ਆ, ਇੱਕ ਸਾਈਡ ਤੋਂ ਸ਼ੁਰੂ ਕੀਤਾ ਜਾਵੇ, ਜਿਊਲਰੀ ਪਈ ਆ। ਇੱਧਰ ਵੇਖ ਸਕਦੇ ਹੋ, ਜਿੰਨੂੰ ਕੋਈ ਘੜੀ ਚਾਹੀਦੀ ਹੋਵੇ, ਕਿਸੇ ਵੀ ਤਰ੍ਹਾਂ ਦਾ ਸਮਾਨ। ਇੱਧਰ ਵੇਖ ਕਿੱਡੇ ਵਧੀਆ ਲੌਕਟ ਲੋਕਟ ਆ। ਆਪਾਂ ਵੀ ਗਲ 'ਚ ਪਾ ਕੇ ਨਾ ਆਪਾਂ ਕਹਿਣਾ ਮੈਂ ਯੂਕੇ ਸੋਨਾ ਬਣਾ ਕੇ ਲਿਆਇਆ ਵਾਂ। ਇੱਧਰ ਕਿੰਨੇ ਕਿੰਨੇ ਸਸਤੇ ਆ। ਕਿਹਦੇ ਲਈ ਲੈਣੇ ਆ ਆਪਾਂ? ਕੋਈ ਚਾਹੀਦਾ ਤੇ ਦੱਸ ਦੇ ਝੋਟਿਆ।
ਆਪਾਂ ਨੀ ਲੈਣੇ, ਰਹਿਣ ਦੇ।
ਵੇਖ ਕਿੱਡੇ ਵਧੀਆ, ਮੈਂ ਨਾ ਆਪਾਂ ਲੈ ਲਈਏ ਇੱਕ ਅੱਧਾ, ਵੇਖ ਲਾ।
ਨਹੀਂ ਨਹੀਂ, ਰਹਿਣ ਦੇ।
ਤੇ ਵੇਖ ਸਕਦੇ ਜੋ, ਮੈਂ ਵਿਖਾਉਣਾ ਮਾਰਕੀਟ ਜ਼ੂਮ ਕਰ ਕਰਕੇ। ਤੇ ਇੱਧਰ ਤੁਸੀਂ ਪਰਸਾਂ ਦਾ ਰੇਟ ਵੇਖ ਸਕਦੇ ਹੋ, ਪਰਸ ਵੇਖ ਸਕਦੇ ਹੋ, ਹਰ ਤਰ੍ਹਾਂ ਦਾ ਪਰਸ ਲੱਗਾ ਹੋਇਆ ਵਾ।
ਆ ਵੇਲਾ ਮੰਨਿਆ ਜਾਂਦਾ ਨਾ, ਛੇ ਸੌ ਦਾ ਲਿਆਂਦਾ ਸੀ ਉਹੋ ਜਿਹਾ ਇੱਥੇ ਹਜ਼ਾਰ ਦਾ।
ਤੇ ਇੱਥੇ ਕਿੰਨੇ ਦਾ? ਇੱਥੇ ਐਲ ਦਾ। ਤੇ ਇੱਧਰ ਹਜ਼ਾਰ ਦਾ ਵਾ। ਇੱਧਰ ਵੀ ਤੁਹਾਨੂੰ ਆਪਾਂ ਸਾਰੀ ਮਾਰਕੀਟ ਵਿਖਾਵਾਂਗੇ। ਤੇ ਇੱਧਰ ਕੀ ਸਮਾਨ ਪਿਆ ਵਾ? ਇੱਧਰ ਪਰਸ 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 ਜੇ ਪਰਸ ਲੈਣਾ ਦੱਸ ਦੇ, ਮੁੜ ਕੇ ਆਪਾਂ ਪਾਉਂਡ ਆਪਣੀਆਂ ਦਿਹਾੜੀਆਂ ਲੱਗਣ ਡਿਆ ਪਿਆ, ਪੈਸੇ ਪਵਾਉਣੇ ਵਿੱਚ।
ਉਹ ਨਾ ਨਾ, ਪੈਸੇ ਆਪਾਂ ਰੱਖਣੇ ਆਪਦੇ ਕੋਲ।
ਤੇ ਇੱਧਰ ਜੈਕਟਾਂ ਵੇਖ ਸਕਦੇ, ਜਿਹਦਾ ਰੇਟ ਹੈਗਾ ਤਿੰਨ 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 ਪਾਉਂਡ ਆ ਸ਼ੁਰੂ ਤੋਂ, ਤੇ ਤੁਸੀਂ ਲੈ ਲੈ ਸਕਦੇ।
ਝੂਠ ਹੀ ਬੜੀ।
ਮੰਮਾ ਵੇਖ ਲੈ, ਤਿੰਨਾਂ ਪਾਉਂਡਾਂ ਦੀ ਆ।
ਮਾਮਾ ਪੱਠੇ ਪਾਉਣ ਦੇ ਸਵਾਦ ਆ ਇਹਨੂੰ ਪਾ ਕੇ।
ਤੇ ਪੱਠੇ ਇੱਥੇ ਗਾਵਾਂ ਜੂ ਰੱਖੀਆਂ ਤੂੰ।
ਮਾਮਾ ਪਿੰਡ ਆ ਕੇ ਪੱਠੇ ਪਾਵਾਂਗੇ, ਲੈ ਲਈਏ।
ਤੇ ਵੇਖ ਸਕਦੇ ਬਹੁਤ ਤਗੜੀ ਸੁਪਰ ਮਾਰਕੀਟ, ਬਹੁਤ ਤਗੜੀ ਆ। ਤੇ ਇੱਧਰ ਵੀ ਬਹੁਤ ਸਾਰਾ ਸਮਾਨ ਪਿਆ। ਉਧਰ ਸਬਜ਼ੀਆਂ ਸੁਬਜ਼ੀਆਂ ਦਾ ਰੇਟ ਵੀ ਤੁਹਾਨੂੰ ਆਪਾਂ ਵਿਖਾਵਾਂਗੇ ਅੱਜ।
ਇਹ ਉਹ ਮਾਰਕੀਟ ਪੱਟੀ ਲੱਗੀ ਹੁੰਦੀ ਸੀ ਆਉਂਦਿਆਂ ਨੂੰ।
ਪੱਟੀ ਲੱਗੀ ਹੁੰਦੀ ਆ, ਫੜ ਇੱਧਰ, ਇੱਥੋਂ ਐ ਕਰ ਲਾ ਤੇ ਵਿਖਾ ਸਕਦੇ ਆ। ਜਾਣ ਆਪਾਂ ਇੱਧਰ ਸਬਜ਼ੀਆਂ ਦਾ ਰੇਟ ਵਿਖਾਵਾਂਗੇ। ਕਈ ਦੁਕਾਨਦਾਰ ਸਾਨੂੰ ਵੀਡੀਓ ਨਹੀਂ ਬਣਾਉਣ ਦਿੰਦੇ, ਕਹਿੰਦੇ ਤੁਸੀਂ ਐਕਸਪਲੋਰ ਨਹੀਂ ਕਰਨੀ ਇਹ ਚੀਜ਼, ਕਿਉਂਕਿ ਇਹ ਕਈ ਦੋ ਤਰ੍ਹਾਂ ਦੇ ਕੰਮ ਵੀ ਕਰਦੇ ਹਨ। ਚੱਲ ਆ ਜਾ। ਇਹ ਦੋ ਨੰ ਦੋ ਨੰ ਕਰਦੇ ਹਨ ਆਹੋ। ਤੇ ਇੱਧਰ ਵੇਖ ਸਕਦੇ ਲੀਚੀਆਂ, ਉਹ ਆ ਗੋਲਾਂ ਲੱਗੀਆਂ ਹੁੰਦੀਆਂ ਆਪਣੇ ਤੂਤਾਂ ਨੂੰ।
ਹੂੰ।
ਤੇ ਇੱਥੇ ਰੇਟ ਵੇਲਾ ਦਸ ਰੁਪਏ, ਦਸਾਂ ਦੀਆਂ ਕਿਲੋ ਹੀ। ਚੁੱਕ ਲੈ ਇੱਕ, ਮੈਂ ਚੁੱਕ ਲੈਣਾ ਵਾ, ਚੁੱਕ ਲਈ ਇੱਕ।
ਨਾ ਨਾ, ਰੱਖ ਭੈਣ ਚ ਰੱਖ।
ਤੇ ਇੱਧਰ ਕੇਲੇ ਸਬਜ਼ੀਆਂ ਦਾ ਰੇਟ ਤੁਹਾਨੂੰ ਵਿਖਾਵਾਂਗੇ। ਅੱਜ ਆਪਾਂ ਹੁਣ ਆਹ ਲਾਈਨ 'ਚ ਚੱਲਦੇ ਹਾਂ, ਸਾਰੀਆਂ ਸਬਜ਼ੀਆਂ ਵਿਖਾਵਾਂਗੇ। ਹਰ ਤਰ੍ਹਾਂ ਦੀ ਸਬਜ਼ੀ ਪਈ ਆ। ਸਬਜ਼ੀਆਂ ਝੂਮ ਕਰ ਕਰ ਵਿਖਾਣਾ, ਸਾਰੀਆਂ ਵਿਖਾ। ਆਲੂ ਵੇਖੋ ਕਿੱਦਾਂ ਦੇ ਇੱਥੇ, ਟਮਾਟਰ, ਧਨੀਆ, ਕਿ ਕਿ ਜਿਹੜਾ ਵੀ ਇੱਥੇ ਆਉਂਦਾ ਉਹਨੂੰ ਪੰਜਾਬ ਦੀ ਕਮੀ ਮਹਿਸੂਸ ਨਹੀਂ ਹੁੰਦੀ। ਆਹ ਮਾਰਕੀਟ 'ਚ ਆ ਕੇ ਕਿ ਹਰ ਤਰ੍ਹਾਂ ਦਾ ਸਮਾਨ, ਸਾਗ ਸਾਗ ਹਰ ਤਰ੍ਹਾਂ, ਧਨੀਆ, ਹਰ ਕੋ ਹਰ ਕੋਈ ਚੀਜ਼ ਮਿਲਦੀ ਆ। ਤੇ ਕੀ ਆ, ਕੀ ਆਂਦਾ ਲੈਣਾ ਕੋ? ਉਹਨਾਂ ਕਹਿੰਦਾ ਲੈਣਾ ਨਹੀਂ, ਬਸ ਤੁਹਾਡੀਆਂ ਚੀਜ਼ਾਂ ਨੂੰ ਪ੍ਰਮੋਸ਼ਨ ਕਰਨ ਦੇ, ਤੁਹਾਡੀਆਂ ਚੀਜ਼ਾਂ ਦੀ, ਤੁਹਾਡੀਆਂ ਚੀਜ਼ਾਂ ਪ੍ਰਮੋਸ਼ਨ ਕਰਨ ਦੇ। ਇਹਦੇ ਧਨੀਆ, ਧਨੀਏ ਦਾ ਹੈਗਾ ਵਾ, ਧਨੀਏ ਦਾ ਰੇਟ ਦੱਸਾਂ ਲਾ, ਇਹ ਹੈਗਾ ਵਾ ਦੋ ਰੁਪਈਏ ਦਾ ਦੋ ਸੌ ਦੀ ਇੱਕ ਗੁੱਥੀ। ਇੰਡੀਆ 'ਚ ਆਪਣੇ ਘਰ ਰਿਸ਼ਤੇਦਾਰ ਆਇਆ ਹੋਵੇ ਨਾ, ਉਦਾਂ ਲੈ ਜਾਂਦਾ ਵਾ ਪੰਜ ਸੱਤ ਗੁੱਥੀਆਂ। ਤੇ ਇੱਥੇ ਵੇਖੋ ਦੋ ਸੌ ਦੀ ਇੱਕ ਗੁੱਥੀ ਆ, ਕਿੰਨਾ ਮਹਿੰਗਾ ਵਾ। ਤੇ ਤੇ ਅੱਗੇ ਤਾਂ ਜਿਹੜਾ ਕੋਈ ਰਿਸ਼ਤੇਦਾਰ ਆਇਆ ਉਹ ਤੋਂ ਦੋ ਰੁਪਈਏ ਲੈਣੇ ਲੈਣੇ ਤੁਸੀਂ।
ਸਾਲਾ ਮੈਂ
ਇੱਥੇ ਕਿੰਨਾ ਮਹਿੰਗਾ ਵਾ। ਤੇ ਤੇ ਇੱਧਰ ਵੀ ਅੰਗੂਰ, ਕੇਲੇ ਵੇਖ ਸਕਦੇ ਬਹੁਤ ਸਾਰੀ।
ਉਦਾਂ ਨਹੀਂ ਲੈਣਾ ਵਟਾ ਤੂੰ।
ਆਪਾਂ ਲੈ ਲਈਏ, ਜਾਣ ਲੱਗਿਆ ਲਵਾਂਗੇ ਆਪਾਂ,
ਇਹਦਾ ਗਰੀਬ ਹੋਇਆਗੇ।
ਜਾਣ ਲੱਗਿਆ ਲਵਾਂਗੇ। ਇੱਧਰ ਸਬਜ਼ੀਆਂ ਸਾਰੀਆਂ ਵਿਖਾਈ ਵਿਖਾ ਦੇ ਕਰਾਂ ਇੱਕ ਵਾਰੀ।
ਬਾਈ, ਸਬਜੀ ਸੁਬਜ਼ੀਆਂ ਦਾ ਰੇਟ ਦੱਸ ਦਿਓ ਕੋਈ ਹੈਗਾ ਤੇ।
बहुत बहुत अच्छा वाला चीज है।
नहीं, ये ये क्या चीज है?
ये तो होता है गुलमरजान, आलू काट है, आलू काट।
ये क्या होता है? ये खाने के लिए होता है?
ये बहुत अच्छा चीज है।
नहीं, खाने के लिए होता है।
हाँ, ये खाना का है
हाँ, ओके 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 ओके, ठीक है।
जी।
तो कितने रुपये किलो है, रेट क्या है इसका?
ये बोल पौंड का है, एक पौंड का है।
कितने का? ਇੱਕ ਪਾਉਂਡ ਦੀ ਇੱਕ ਕੌਲੀ, ਇੱਕ ਪਾਉਂਡ ਦੀ ਇੱਕ ਕੌਲੀ।
फ्री है, फ्री है। हाँ, बहुत ज्यादा भी आता है। नाइस नाइस है।
ਜਿਹਦੇ ਸੈੱਲ ਘਟਦੇ ਨਾ ਇੰਡੀਆ ਵਾਸਤੇ, ਉਹਦੇ ਵਾਸਤੇ ਇਹ ਚੀਜ਼ ਬਣਾਈ ਗਈ ਆ, ਜਿਹਦੇ ਸੈੱਲ ਘਟਦੇ ਆ।
हाँ, जो बिल्कुल ये बात है।
ਬਿਲਕੁਲ ਹੈ ਨਾ? हमने लेना नहीं, हम बस ਜਸਟ ਵੀਡੀਓ बना रहे हैं।
हाँ, सही बात है बहुत।
बोल दो, ਚੈਨਲ ਸਬਸਕ੍ਰਾਈਬ ਕਰ ਦੋ।
यस।
ਲੈ, ਬੋਲਣਾ ਨਹੀਂ ਆ ਰਹਾ ਨਾ ਸਬਸਕ੍ਰਾਈਬਰ।
ਕੋਨੀ
ਆਹੋ, ਤੇ ਇੱਧਰ ਵਿਖਾਏ ਜਾਣ ਸੇਬ, ਕੇਲੇ, ਸ਼ਿਮਲਾ ਮਿਰਚਾਂ ਇਹ। ਤੇ ਇੱਧਰ ਸਾਰੇ ਇੱਕ ਵਾਰੀ ਵਿਖਾ ਦੇ ਗੰਡੇ ਗੁੰਡੇ।
ये
ਗਾਫਾ, ਗਾਫਾ, ਇਹ ਇਹਨਾਂ ਦਾ ਮੇਨ ਬੰਦਾ ਵਾ, ਇਹ ਮੇਨ ਬੰਦਾ ਵਾ। ਆਹੋ, ਗਾਫਾ ਇੰਡੀਆ ਕੇ ਲਈ।
ये सिर्फ इंडिया के लिए है। हाँ जी,
ਬਹੁਤ ਬਹੁਤ ਮੈਂ ਨਾ ਕੈਮਰਾ ਕੋ ਗੋਰਿਆਂ ਨੂੰ ਵੀ ਇਹ ਚੀਜ਼ਾਂ ਖਾਣ ਲਾ ਦੋ ਕਰਾਂ।
तो पता है इंडिया तो जो होता है मेरा जो खत्म है।
ਓਕੇ ਓਕੇ, ਇਹ ਕਜ਼ਨ, ਓਕੇ ਓਕੇ ਜੀ, ਯੇ ਯੇ। ਤੇ ਇੱਧਰ ਵੇਖ ਸਕਦੇ ਬਹੁਤ ਸਾਰੀਆਂ ਸਬਜ਼ੀਆਂ, ਗਾਜਰਾਂ, ਆਲੂ ਹੋ ਗਏ, ਹਰੀਆਂ ਮਿਰਚਾਂ ਵੇ ਕਿੱਡੀਆਂ ਕਿੱਡੀਆਂ ਵਾ ਹਰੀਆਂ ਮਿਰਚਾਂ ਵੇਖੋ।
ਆਲਾ ਦੂਜੀਆਂ ਸ਼ਿਮਲਾ ਮਿਰਚ ਆਏ।
ਆ ਆ ਹਰੀਆਂ ਮਿਰਚਾਂ ਵੇਖੋ, ਇਹ ਹਰੀਆਂ ਮਿਰਚਾਂ ਵਾ। ਆ क्या रेट है भाई इसका? No, yeah, I am alright. What is the price of this? What this this is a ਮਿਰਚਾਂ, ਮਿਰਚਾਂ, it's a green ਮਿਰਚਾਂ।
My friend, hey.
ਤੇ ਵੇਖ ਸਕਦੇ ਜੋ ਇਹ ਮਿਰਚਾਂ ਦਾ ਰੇਟ ਦੱਸਿਆ ਨੇ ਅੱਠ ਰੁਪਏ, ਅੱਠ ਅੱਠਾਂ ਦੀ ਇੱਕ ਕੌਲੀ, ਅੱਠ ਸੌ ਰੁਪਏ ਕਿਲੋ ਦੀਆਂ ਛੇ ਸੱਤ ਮਿਰਚਾਂ। ਵੇਖ ਸਕਦੇ ਬਹੁਤ ਸਾਰਾ ਰੇਟ ਆ।
ਮਾਮਾ ਕਿਲੋ ਆਏ ਨਹੀਂ ਇੱਕ ਹੀ।
भाई, रे, रेट रूट बता दे, इधर आओ, इधर आ, रेट बताओ सब चीज का, सब यह सभी
ये किधर जा रहा है? यूट्यूब पे जा रहा
YouTube पे जाएगा।
सभी सामान का ना दाम बताओ क्या क्या है इसका।
है। इसका सब एनी बॉल वन पौंड।
हम ना इस उधर कल हम मेले नहीं है, कल दिहाड़ी पर जाएंगे।
सही है, सही है। इसका माल है, इससे पूछो।
वो इसको पंजाबी नहीं आती।
सारा माल एक पौंड का है, सारा, हाँ, सारा सब कुछ एक पौंड का।
सारा माल एक पाउंड का। ओके ओके ओके, ये ये नो प्रॉब्लम। ओ ये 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 ਓਕੇ, ਠੀਕ ਆ। ਤੇ ਇੱਧਰ ਨੂੰ ਆ ਜਾ ਤੂੰ ਹੁਣ ਆਪਾਂ ਇਧਰ ਅਦਰਕ, ਅਦਰਕ ਵੀ ਇੱਕ ਪਾਉਂਡ ਦਾ ਸੌ ਰੁਪਏ ਦਾ ਹੋ ਗਿਆ, ਸੌ ਰੁਪਏ ਦਾ ਸੌ ਗ੍ਰਾਮ ਹੋ ਗਿਆ।
ਸੌ ਰੁਪਏ ਦਾ। ਚੱਲ ਮਾਮਾ ਤੂੰ ਮੇਰਾ
ਤੇ ਇੱਧਰ ਆ ਜਿਹੜੇ ਕਿੰਨੂ ਹੁੰਦੇ, ਜਿਹੜੇ ਮੱਝਾਂ ਨੂੰ ਦਿੰਦੇ ਹੁੰਦੇ, ਕੀ ਉਹ ਚੀਰ ਕੇ ਦਿੰਦੇ ਹੁੰਦੇ ਮੱਝਾਂ ਨੂੰ, ਤੁੰਬੇ ਤੁੰਬੇ।
ਤੂੰ ਵੇ
ਇੱਥੇ ਕਈਆਂ ਨੇ ਮੱਝਾਂ ਵੀ ਰੱਖੀਆਂ ਹੋਈਆਂ ਗੋਰਿਆਂ ਨੇ, ਤੇ ਉਹ ਆਪਣੇ ਡੰਗਰਾਂ ਨੂੰ ਤੂੰਬੇ ਚੀਰ ਕੇ ਦਿੰਦੇ ਆ। ਤੇ ਨਾਲੇ ਲਸਣ, ਮੂਲੀਆਂ ਵੇਖੋ ਮੂਲੀਆਂ। ਇੱਥੇ ਖੀਰਿਆਂ ਤੇ ਲੈਮੀਨੇਸ਼ਨ ਕਰਕੇ ਰੱਖਦੇ ਆ, ਕਿਉਂਕਿ ਜੇ ਆਪਾਂ ਵਿਦਆਊਟ ਲੈਮੀਨੇਸ਼ਨ ਰੱਖਾਂਗੇ ਤਾਂ ਸਿੱਧਾ ਸਰਕਾਰ ਵੱਲੋਂ ਤੁਹਾਡੀ ਦੁਕਾਨ ਬੈਨ ਕਰ ਦਿੱਤੀ ਜਾਂਦੀ ਆ। ਉਧਰ ਲੈ, ਤੇ ਆ ਹੈਗੀਆਂ ਮੂਲੀਆਂ, ਇਹ ਤੁਸੀਂ ਵੇਖ ਸਕਦੇ ਹੋ ਕਿੱਡੀ ਲੰਮੀ ਮੂਲੀ ਆ।
ਉਧਰ ਵੀ ਬਣਾ ਮਾਮਾ, ਮੇਰੇ ਵੱਲ ਕਰੀ ਜਾਂਦਾ, ਮੈਨੂੰ ਲੋਕਾਂ ਨੇ ਵੇਖਿਆ ਨਹੀਂ। ਯਾ ਨੋ ਪ੍ਰੋਬਲਮ। ਪਹਿਲਾਂ ਦੀ ਦੁਕਾਨ ਤੇ ਆ ਵੇਖ ਸਕਦੇ ਇੱਥੇ ਕਵਰ, ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਹੈ। ਕਵਰ ਵਾਲੇ ਸਮਾਨ ਵਿਖਾਏ ਜਾਣ, ਇੱਧਰ ਵਿਖਾ ਸਾਰੇ ਕਵਰ। ਤੇ ਇੱਧਰ ਮੋਬਾਈਲ ਦਾ ਸਾਰਾ ਸਮਾਨ ਸਸਤਾ ਮਿਲ ਜਾਂਦਾ ਵਾ, ਜਿਹਦੇ ਜਿਹੜੇ ਕਿਸੇ ਵੀਰ ਨੇ ਬਾਏ ਕਰਨਾ ਹੋਵੇ ਤੇ ਹਰ ਤਰ੍ਹਾਂ ਦਾ ਮੋਬਾਈਲ ਮਿਲ ਜਾਂਦਾ। ਇੱਥੇ ਮੋਬਾਈਲਾਂ ਦੇ ਰੇਟ ਵਿਖਾਏ ਜਾਣ, ਇਹਨਾਂ ਜ਼ੂਮ ਕੀਤਾ ਜਾਵੇ, ਰੇਟ ਵਿਖਾਏ ਜਾਵੇ। ਵੇਖੋ ਆਈਫੋਨ ਐਪਲ ਪ੍ਰੋ ਦਾ ਦੋ ਸੌ ਅੱਸੀ ਰੁਪਏ ਪਾਉਂਡ ਆ। ਆਂਦੇ uk 'ਚ ਫੋਨ ਬਹੁਤ ਸਸਤੇ ਆ। ਇੱਧਰ ਵਿਖਾ ਸਕਦੇ ਜੋ, ਇੱਧਰ ਵੀ ਕਿੰਨੇ ਫੋਨ ਪਏ, ਜਿਵੇਂ ਆਪਣੇ ਪੱਟੀ ਨਹੀਂ ਦੁਕਾਨਾਂ 'ਚ ਪਏ ਹੁੰਦੇ ਸੀ।
There's no problem.
No problem, we making a video for YouTube. Yeah, I we promotion you. Yeah yeah.
Oh, okay.
ਤੇ ਇੱਧਰ ਵੇਖ ਸਕਦੇ ਹੋ ਕਿੰਨੇ ਫੋਨ, ਰੇਟ ਵਿਖਾਇਆ ਜਾਵੇ ਪਚਾਸੀ ਪਾਉਂਡ, ਪੈਂਹਠ, ਕੀ ਫੋਨ ਸਾਰੇ ਸਸਤੇ ਆ। What is the price of this watch?
Price of the watch, I think,
Anyone? This one
I think fifty. Oh,
thirty-five, very ਮਹਿੰਗੀ, ਆਪਾਂ ਨਹੀਂ ਲੈਣੀ ਇੰਨੇ, ਸਾਡੀ ਜੇਬ ਜ਼ਿਆਦਾ ਨਹੀਂ। I have no money. Firstly make a video and then give you money. Yeah. ਤੇ ਹੁਣ ਆਪਾਂ ਅੰਦਰ ਮਾਰਕੀਟ ਖਾਵਾਂਗੇ। ਇੱਧਰ ਹੈਗੀ ਐਂਟਰੀ?
ਨਹੀਂ, ਐਂਟਰੀ
ਉਧਰ ਹੀ ਆ। ਓਕੇ ਜੀ। ਤੇ ਹੁਣ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰੀ ਜਾਓ ਤੇ ਤੇ ਆਪਾਂ ਤੁਹਾਨੂੰ ਵਿਖਾਉਂਦੇ ਰਵਾਂਗੇ ਮਾਰਕੀਟ ਕੀ ਹੁੰਦਾ ਵਾ। ਤੇ ਇੱਧਰ ਟਾਇਲਟਾਂ ਜੇ ਆਪਣੇ ਪੱਟੀ ਬਾਥਰੂਮ ਜੇ ਨਹੀਂ ਬਣੀਆਂ ਹੁੰਦੀਆਂ ਪੱਟੀ ਬੱਸ ਅੱਡੇ 'ਚ। ਹੁਣ ਅੱਗੇ ਨਾ ਤੁਰਿਆ ਜਾ, ਮੁਸ਼ਕ ਬੜਾ ਭੈੜਾ ਆਉਂਦਾ। ਨਹੀਂ, ਇੱਧਰ ਆਪਾਂ ਨੂੰ ਦੂਜੀ ਦੂਜੀ ਵਿਖਾਵਾਂਗੇ। ਅੱਗੇ ਪਾਸੇ ਜਵਾਕਾਂ ਦੇ ਖਿਡੌਣੇ ਆ ਗਏ ਆ ਤੇ ਇੱਧਰ ਵੀ ਕੱਪੜੇ ਕੁੱਪੜੇ ਹੀ ਆ ਜ਼ਿਆਦਾਤਰ ਸਮਾਨ ਜਵਾਕਾਂ ਦਾ ਵੀ ਬਹੁਤ ਸਸਤਾ ਮਿਲਦਾ ਵਾ। ਤੇ ਤੇ ਇੱਧਰ ਕੱਪੜੇ ਵੀ ਬਹੁਤ ਆਸਾਨੀ ਨਾਲ ਤਰੀਕੇ ਨਾਲ ਮਿਲ ਜਾਂਦੇ ਆ, ਤਿੰਨ ਤਿੰਨ ਪਾਉਂਡ ਤੋਂ ਸ਼ੁਰੂ ਹੋ ਜਾਂਦੇ। ਦੇਖੋ ਇੱਕ ਪਾਉਂਡ ਇੱਕ ਰੁਪਈਏ ਦੀ ਇੱਕ ਟੀ-ਸ਼ਰਟ ਕਿ ਬਹੁਤ ਦੋ ਪਾਉਂਡ ਸਾਲਾ ਇੱਕ ਲੱਗਾ ਪਰਲੀ ਸਾਈਡ।
ਦੋ ਪਾਉਣੀ ਥੋੜਾ ਦੋ ਹੀ
ਤੇ ਮਾਰਕੀਟ ਹੈਗੀ ਬਹੁਤ ਤਗੜੀ ਆ। ਤੇ ਤੁਹਾਨੂੰ ਆਪਾਂ ਕਿੱਧਰੋਂ ਸ਼ੁਰੂ ਕਰੀਏ ਝੋਟਿਆ?
ਮੈਨੂੰ ਮਰਜ਼ੀ ਹੋਇਆ।
ਅਸੀਂ ਫਸਟ ਟਾਈਮ ਆਏ ਤਾਂ ਸਾਨੂੰ ਹੁਣ ਪਤਾ ਨਹੀਂ ਲੱਗਦਾ ਪਿਆ ਕਿ ਕਿੱਧਰੋਂ ਸ਼ੁਰੂ ਕਰੀਏ। ਇੱਧਰ ਆ ਜਾ। ਤੇ ਆਪਾਂ ਹੁਣ ਇੱਧਰੋਂ ਤੁਹਾਨੂੰ ਸਾਰਾ ਕੁਝ ਵਿਖਾਉਂਦੇ ਰਵਾਂਗੇ। ਝੋਟਿਆ ਤੂੰ ਸਾਰੀ ਮਾਰਕੀਟ ਘੇਰੇ ਘੇਰੇ ਘੁਮਾ ਘੁਮਾ ਵਿਖਾਈ ਆ। ਤੇ ਇਧਰੋਂ ਆਪਣਾ ਰਸੋਈ ਦਾ ਸਮਾਨ ਮਿਲ ਜਾਂਦਾ ਵਾ। ਜੇ ਮੰਨ ਲਓ ਰਸੋਈ 'ਚ ਕੋਈ ਵੀ ਆਪਾਂ ਤਵਾ, ਇੱਧਰ ਤਵਾ ਤੂਆ ਵਰਤਣਾ ਹੋਵੇ, ਕੋਈ ਤਵਾ ਤੇ ਹੋਰ ਵੀ ਘੋਟਣਾ ਘਾਟਣਾ, ਸਾਰਾ ਸਮਾਨ ਮਿਲ ਜਾਂਦਾ ਵਾ, ਜਮਾਂ ਇੰਡੀਆ ਨਾਲ ਦਾ ਮਿਲਦਾ ਵਾ। ਤੇ ਜਿੰਨੇ ਲੈਣਾ ਲੈ ਸਕਦਾ। ਇੱਧਰ ਲੇਡੀ ਸਮਾਨ ਆ ਤੇ ਹਰ ਤਰ੍ਹਾਂ ਦੇ ਕੌਲਾ ਕੂਲਾ ਝੋਟਾ ਚਾਹੀਦਾ ਤੇ ਨਹੀਂ ਆਪਾਂ ਨੂੰ? ਦੇਖ ਲੈ ਕੋਈ ਚਾਹੀਦਾ ਚਾਹੀਦਾ ਰਸੋਈ ਦਾ ਸਮਾਨ ਹੀ, ਕੋਈ ਕਰਦ ਕੁਰਦ ਚਾਹੀਦੀ ਹੋਵੇ, ਕੋਈ ਮਾਈਕਰੋ ਮੂਕਰੋ, ਉਹਦਾ ਬੁਰਸ਼ ਲੈਣਾ ਆਪਾਂ। ਤੇ ਇੱਧਰ ਵੀ ਬਹੁਤ ਸਾਰਾ ਸਮਾਨ ਆ।
ਕਿਹੜਾ ਬੈਗ
ਆਪਾਂ ਅਗਲੇ ਪਾਸੇ ਵੇਲਾ ਇੱਧਰ ਉਹ ਰੀਲਾਂ ਦਾ ਸਮਾਨ, ਸੂਈ ਲੈਣੀ। Brother, we need one needle, needle. No no, ਧਾਗਾ ਟੋਪਾ ਲਾਉਣ ਵਾਲੀ ਉਹ ਨਹੀਂ ਹੈਗੀ।
ਉਹ ਮਾਮਾ ਵਾਕਈ ਚਾਹੀਦੀ ਮੇਰੇ ਲੋਰ।
ਉਹ ਵਾਕਿਆ ਚਾਹੀਦੀ ਹਮਾਰੀ ਲੋਅਰ ਫਟਿੰਗ। ਤੇ ਇੱਧਰ ਰੀਲਾਂ ਰੂਲਾਂ ਵੀ ਵੇਖ ਸਕਦੇ ਜੋ, ਜਿਵੇਂ ਆੜੇ ਚੁੰਨੀਆਂ ਨੂੰ ਗੋਟੇ ਗਾਟੇ ਜੇ ਮਿਲਦੇ ਹੁੰਦੇ, ਜਿਹੜੀਆਂ ਬੁੜੀਆਂ ਸਮਾਨ ਲੈਂਦੀਆਂ ਹੁੰਦੀਆਂ, ਕਿ ਬੁੜੀਆਂ ਦਾ ਸਮਾਨ ਵੀ ਸਾਰਾ ਮਿਲ ਜਾਂਦਾ। ਬਾਕੀ ਪੈਂਟਾਂ ਇੱਧਰ ਕੱਪੜਾ ਸ਼ੋਰੂਮ 'ਚ ਕੱਪੜਾ ਦਿਖਾਇਆ ਜਾਵੇ, ਦਸਾਂ ਪੰਦਰਾਂ ਵੀਹਾਂ ਵੀਹਾਂ ਪੌਂਡਾਂ ਦੀ ਆ, ਵੇਖ ਸਕਦੇ ਜੋ। ਆ ਜਾਓ ਮੇਰੇ ਮਗਰ ਛੋਟਾ ਕੋਈ ਇੱਧਰ। ਪਰ ਹੁਣ ਤੇ ਸਿਆਲ ਲੰਘ ਗਿਆ, ਹੁਣ ਟੋਪੀ ਕੀ ਕਰਨੀ ਆ?
ਹੁਣ ਲੰਘ ਗਿਆ ਸਿਆਲ ਤੇ ਉਦੋਂ ਟੋਪੀਆਂ ਲੈਣੀਆਂ ਤਾਂ ਲੱਭੀਆਂ ਨਹੀਂ।
ਉਦੋਂ ਲੱਭੀਆਂ ਨਹੀਂ ਉਦੋਂ ਭਰਾਵਾ ਮਾਰਕੀਟ ਆਪਾਂ ਹੁਣ ਪਤਾ ਲੱਗਾ, ਪਹਿਲਾਂ ਕਿੱਦਾਂ ਆ ਜਾਂਦੇ।
ਪਹਿਲਾਂ ਮੰਮੀ ਦਾ ਤੇ ਲਿਖਿਆ
ਕੀ ਮੰਮੀ ਦਾ ਪਿਆਰਾ ਮੈਂ ਲੈਣੀ ਫਿਰ ਸਾਲਾ ਡੈਡੀ ਦਾ ਲਿਟਲ ਹੈਲਪਰ।
ਉਹ ਮੰਮੀ ਵੀ ਲਿਖਿਆ ਇੱਥੇ।
ਓਹ ਮੰਮੀ ਮੰਮੀ ਲਿਟਲ ਹੈਲਪਰ।
ਯੇ
ਸਤਿ ਸ੍ਰੀ ਅਕਾਲ ਆਂਟੀ ਜੀ, ਕਿੱਦਾਂ ਠੀਕ ਜੇ? ਵੀਡੀਓ ਬਣਾਉਂਦੇ ਮੈਂ, ਕੋਈ ਚੱਕਰ ਤੇ ਨਹੀਂ ਕੋਈ?
ਹੈ
ਅਸੀਂ ਵਿਖਾਉਣੇ ਪਏ YouTube ਤੇ ਸਾਡਾ ਚੈਨਲ ਆ, ਕੋਈ ਚੱਕਰ ਤੇ ਨਹੀਂ ਆ?
ਨਾ ਚੱਕਰ ਕੋਈ ਨਹੀਂ।
ਅਸੀਂ ਰੇਟ ਦੱਸਦੇ ਪਏ ਆ ਇੰਡੀਆ ਵਾਲਿਆਂ ਨੂੰ ਕਿ ਇੰਨੀ ਮਹਿੰਗਾਈ ਇੱਥੇ।
ਆਹੋ, ਨਹੀਂ ਨਹੀਂ, ਠੀਕ ਆ, ਠੀਕ ਆ।
ਆਹ ਠੀਕ ਆ,
ਉਹ ਇੰਡੀਆ ਵਾਲੇ ਤੁਸੀਂ ਨਹੀਂ ਮੰਨਦੇ, ਉਹ ਤਾਂ ਕਹਿੰਦੇ ਹੁੰਦੇ ਨਾ ਜਾਵੋ, ਇੱਥੇ ਕੰਮ ਕਰੋ।
ਸਹੀ ਗੱਲ।
ਹੁਣ ਇੱਥੇ ਤੇਰੇ ਤੇਰੇ ਵਰਗੇ ਮੁੰਡੇ ਗੁਆਂਢ ਸਾਡੇ ਕੰਮ ਕਰਦੇ ਆ, ਜਿਉਂ ਸਵੇਰੇ ਅੱਠ ਵਜੇ ਆਉਂਦੇ ਆ।
ਕੰਮ ਅੱਛਾ ਅੱਛਾ,
ਬਈ ਉਦਾਂ ਇੱਕ ਗੱਲ ਆ ਨਿਆਣਿਆਂ ਦੀ, ਜਿਹਨੇ ਕਰਨਾ ਕੰਮ ਨਾ ਉਹ ਨਹੀਂ ਸਿੱਖ ਵੀ ਲੈ।
ਹਾਂਜੀ
ਤੇ ਫੁੱਲ ਇੰਨੀ ਸੋਹਣੀ ਬਾਹਰਲੀ ਗਾਰਡਨ ਬਣਾਉਂਦੇ ਆ, ਕੰਧਾਂ ਬਣਾਉਂਦੇ ਆ।
ਹਾਂਜੀ ਹਾਂਜੀ, ਉਹ ਤਾਂ ਹੈਗਾ।
ਮੈਂ ਕਿਹਾ ਦਫਾਉਣੇ ਕਿਤੇ ਪਾਣੀ ਦਾ ਗਲਾਸ ਨਹੀਂ ਸੀ ਪੀਂਦੇ ਹੈ।
ਹਾਂ ਬਸ ਸਹੀ ਗੱਲ ਆ। ਤੇ ਉਹ ਮਿਹਨਤ ਬਹੁਤ ਕਰਨੀ ਪੈਂਦੀ ਨਾ,
ਇੱਥੇ ਆ ਕੇ ਆਂਟੀ ਮਿਹਨਤ ਕਰਨੀ ਪੈਂਦੀ ਨਾ।
ਬਈ ਅੱਠ ਅੱਠ ਤੋਂ ਅੱਠ ਨਾ ਉਹ ਕੰਮ ਕਰਦੇ ਆ।
ਸਟਰਗਲ ਹੁੰਦੀ ਆ। ਬੜਾ ਕੰਮ, ਬੜੇ ਕੰਮ ਉਹ ਨਹੀਂ ਕਰਦੇ, ਬਿਲਡਰ ਕਰਾਉਂਦੇ ਆ, ਬਿਲਡਰ ਕਰਾਉਂਦੇ ਕਿਉਂਕਿ
ਮੈਂ ਕਿਹਾ ਵੀ ਮਿਹਨਤੀ ਜਿਹੜੇ ਮੁੰਡੇ ਉਹ ਅਹ ਨਹੀਂ, ਬਿਲਡਰ ਆਪ ਬਿਲਡਰ ਵੀ ਬਣੇ ਉਹ ਮੁੰਡੇ
ਹੂੰ
ਆਹੋ ਕਈ ਬੜੇ ਬਣੇ ਆ ਜਿਨ੍ਹਾਂ ਨੂੰ ਕੋਈ ਸਕਿੱਲ ਸਕੂਲ ਆਉਂਦੀ ਨਾ।
ਆਪਣੇ ਹੀ ਆ। ਆ ਦੋ ਇੱਕ ਬਾਥਰੂਮ ਬਣਾ ਕੇ ਗਏ ਆ, ਚਾਰ ਹਜ਼ਾਰ ਨਾ ਲੈ ਗਏ ਛੇਆਂ ਕੁ ਦਿਨਾਂ ਚ।
ਅੱਛਾ ਅੱਛਾ,
ਅਹ ਬਈ ਸੱਚੀ ਮੁੰਡੇ ਉਹ ਵੀ ਦੋਨੇ ਆਪਣੇ ਆਪਣੇ ਹੀ ਆ ਨਿਆਣੇ, ਬਈ ਵੀਹਾਂ ਕੁ ਸਾਲਾਂ ਦੇ ਆ, ਤਾਂ ਕਿਤੇ ਕੰਮ ਉਹ ਨਹੀਂ ਦਿਨ ਰਾਤ ਕਰਕੇ ਵੀ ਬਾਥਰੂਮ ਐਨ ਕਰਦਾ।
ਓਕੇ ਓਕੇ, ਅੱਛਾ ਅੱਛਾ,
ਕੋਈ ਜੇ ਸਕਿੱਲ ਹੋਵੇ ਨਾ ਫੇਰ ਫਾਇਦਾ ਇੱਥੇ ਆਉਣ ਦਾ।
ਹਾਂਜੀ ਹਾਂਜੀ, ਫੇਰ ਆ ਤੇ
ਹੂੰ ਹੂੰ
ਸਕਿੱਲ ਨਾਲ ਫਾਇਦਾ, ਉਦਾਂ ਨਹੀਂ ਫਾਇਦਾ।
ਹਾਂਜੀ ਇੱਥੇ ਆ ਕੇ ਥੋੜਾ ਸਿੱਖ ਲੈ ਥੋੜਾ ਕੁ।
ਉੱਦਾਂ ਦਾ ਜੇ ਮਾੜੀ ਮੋਟੀ ਮਿਹਨਤ ਕਰਨ ਵਾਲਾ ਕਾਕਾ ਕੁਛ ਨਹੀਂ ਬਣਦਾ ਇੱਥੇ, ਰੈਂਟ ਹੀ ਨਹੀਂ ਦੇ ਹੋਣਾ।
ਸਹੀ ਗੱਲ ਆ, ਰੈਂਟ ਨਹੀਂ ਦਿੰਦਾ, ਚਾਲੀ ਪਾਉਂਡ ਦਿੰਦੇ ਅਸੀਂ ਜਾਂਦੇ ਆ ਤੇ ਚਾਲੀ ਕੀ ਬਣਦਾ, ਤੇ ਉਹ ਵੀ ਕਦੇ ਕਦੇ ਦਿਹਾੜੀ ਲੱਗਦੀ ਸਾਡੀ।
ਹਾਂ, ਆਹ ਤੁਸੀਂ ਕਿੱਥੋਂ ਆਏ ਆ?
ਅਸੀਂ ਪੱਟੀ ਦੇ ਆ, ਤਰਨ ਤਾਰਨ ਦੇ,
ਅੱਛਾ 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 ਅੱਛਾ।
ਇੱਥੇ ਇੱਥੇ ਰਹਿੰਦੇ, ਵੈਸਟ ਬਰਾਊਨ ਰਹਿੰਦੇ ਅਸੀਂ।
ਅੱਛਾ, ਮੈਂ ਸੁਣਾਮ ਰਹਿੰਦੇ ਹੈ।
ਹਾਂਜੀ ਹਾਂਜੀ, ਇਹ ਆਪਣੀ ਸ਼ਾਪ ਆ?
ਅੱਛਾ ਅੱਛਾ। ਹਾਂਜੀ।
ਅੱਛਾ ਅੱਛਾ, ਬਹੁਤ ਵਧੀਆ ਵਾ। ਸਾਡੇ ਤੋਂ ਪੈਸੇ ਨਹੀਂ ਹੈਗੇ, ਨਹੀਂ ਤੇ ਜ਼ਰੂਰ ਲੈਣੇ ਸੀ।
ਨਾ thank ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਗਲੀ ਵਾਰ ਆਵਾਂਗੇ ਜਦੋਂ ਬਾਬਾ ਕੰਮ ਵਧੀਆ ਮਿਲ ਗਿਆ ਨਾ।
ਹਾਂ, ਅਸੀਂ ਤਾਂ ਇਹ ਅਰਦਾਸ ਕਰਦੇ ਵੀ ਵਧੀਆ ਹੀ ਮਿਲੇ ਤੁਹਾਨੂੰ।
ਆਹੋ ਹਾਂਜੀ ਹਾਂਜੀ, ਓਕੇ ਜੀ, ਅੱਗੇ ਮਿਲਦੇ ਆਪਾਂ। ਤੇ ਇੱਧਰ ਵੇਖ ਸਕਦੇ ਜੇ ਬਹੁਤ ਸਾਰੀਆਂ ਜੈਕਟਾਂ ਵਾ, ਇੱਧਰ ਲੇਡੀ ਸੂਟ ਆ ਜਾਂਦੇ ਆ ਜਿਹੜੀਆਂ ਲੰਮੇ ਪਾਉਂਦੀਆਂ ਵਾ, ਨਵੇਂ ਡਿਜ਼ਾਈਨ 'ਚ ਚੱਲੀਆਂ ਵਾ, ਜਿਹੜੇ ਜ਼ਿਆਦਾਤਰ ਇੱਥੋਂ ਦੇ ਮੁਸਲਮਾਨ ਕੁੜੀਆਂ ਇਹ ਪਹਿਰਾਵਾ ਪਹਿਨਦੀਆਂ ਵਾ। ਤੇ ਪੰਜਾਬੀ ਦੇ ਤੁਸੀਂ ਕੋਈ ਕਦੇ ਕਦੇ ਵੇਖੀ ਹੋਊਗੀ, ਜ਼ਿਆਦਾਤਰ ਪੰਜਾਬੀ ਮੁਸਲਮਾਨਣੀਆਂ ਕੁੜੀਆਂ ਪਾਉਂਦੀਆਂ ਵਾ। ਤੇ ਬਾਕੀ ਇੱਧਰ ਵੇਖ ਸਕਦੇ ਹੋ ਲੇਡੀਜ਼ ਦਾ ਸਮਾਨ ਛੋਟੇ ਬੱਚਿਆਂ ਲਈ ਆ। ਤੇ ਚੱਲ ਆਪਾਂ ਇਹਨਾਂ ਦਾ ਕੀ ਵਿਖਾਉਣਾ, ਆਪਾਂ ਮੁੰਡਿਆਂ ਮੰਡਿਆਂ ਵਾਲੀ ਚੀਜ਼ ਵਿਖਾਈਏ। ਤੇ ਕਿਹੜਾ ਕੋਟ ਪੈਂਟ ਮੰਮਾ ਉਦੋਂ ਲਵਾਂਗੇ ਜਦੋਂ ਵਿਆਹ ਵੀ ਹੋਇਆ।
ਆ ਕੋਟ ਪੈਂਟ ਲੈ ਲਾ।
ਇੱਧਰ ਆਹ ਕੋਟ ਪੈਂਟ ਲੈਣਾ ਮੈਂ। ਤੇ ਤੇ ਹੁਣ ਅੱਗੇ ਵੀ ਆ ਜਾ, ਅੱਗੇ ਵੀ ਆਪਾਂ ਦਿਖਾਉਂਦੇ ਜੀ।
ਹੂੰ
ਇੱਧਰੋਂ ਮਿਲਦਾ ਵਾ ਜਿਨ੍ਹਾਂ ਨੇ ਆਪਣੇ ਇੱਥੇ ਡੌਗ ਰੱਖੇ ਆ, ਕੁੱਤੇ ਰੱਖੇ ਆ, ਉਹਨਾਂ ਲਈ ਹੱਡੀਆਂ ਰੱਖੀਆਂ ਵਾ।
ਭਰਾਵਾ ਇਹ ਇਹ
ਆ ਜਿਵੇਂ ਹਿਰਨ ਦਾ ਮਾਸ ਵਾਲੀਆਂ ਹੱਡੀਆਂ ਹੁੰਦੀਆਂ ਵਾ, ਤੇ ਇਹ ਬਾਕੀ ਸੂਰ ਦਾ ਮਾਸ ਆਵੇ, ਕਿਉਂ ਹੱਥ ਕਿਉਂ ਨਾ ਲਾਵਾਂ।
ਹੱਥ ਨਾ ਲਾ ਇਹਨੂੰ,
ਤੇ ਇਹ ਇਹ ਜਿਵੇਂ ਸੂਰ ਦਾ ਮਾਸ ਹਰ ਹਫ਼ਤਾ ਤੇ ਹਰ ਤਰ੍ਹਾਂ ਦਾ ਇੱਥੋਂ ਸਮਾਨ ਮਿਲ ਜਾਂਦਾ ਕੁੱਤਿਆਂ ਲਈ, ਡੌਗ ਕੁੱਤਿਆਂ ਲਈ।
ਜ਼ੂਮ ਜ਼ਿਆਦਾ ਕਰੀ ਜਾਂਦਾ। ਡੌਗ ਡੌਗ ਟੀਥ, ਡੌਗ ਚੀਜ਼, ਕੁੱਤੇ ਦਾ ਸਾਰਾ ਕੁਝ।
ਆਹ ਵੇਖ ਲਓ, ਇਹ ਵੇਲ ਮੱਛੀ ਦੀਆਂ ਹੱਡੀਆਂ ਪਈਆਂ ਵਾ ਕੋਈ ਕੁੱਤਿਆਂ ਲਈ, ਤੇਰੇ ਲਈ ਤਾਂ ਨਹੀਂ ਹੁਣ ਅਸੀਂ ਲੈਣੇ।
ਇਹ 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 ਟੂਣੇ ਟੱਪੇ ਬੜੇ ਕਰਦੇ ਇਹਨੂੰ ਲਾਗੇ।
ਟੂਣੇ ਟੱਪੇ ਕਰਦੇ ਗੋਰੇ ਉਹ ਭਰਾਵਾ, ਇਹ ਨਹੀਂ ਕਈ ਅਰਮੀਨੀਆ ਦੇ ਲੋਕ ਉਹ ਕਰਦੇ ਆ। ਤੇ ਬਾਕੀ ਤੇ ਬਾਕੀ ਇੱਧਰ ਜਿੰਨਾ ਬੁੜੀਆਂ ਦਾ ਸਮਾਨ ਆ ਬਹੁਤ ਸਾਰਾ ਮਿਲ ਜਾਂਦਾ।
ਹੂੰ ਨਹੀਂ ਸੱਚੀ ਗੱਲ ਆ, ਇਹਦੇ ਵੀ ਵਰਤੇ ਜਾਂਦੇ।
ਵੇਖੋ ਜਿਹੜੇ ਨਵੇਂ ਸੂਟ ਚੱਲੇ ਆ, ਆਹ ਜਿਹੜੇ ਸੂਟ ਹੁਣ ਇੱਥੇ ਚੱਲਣ ਦੇ ਨਾ, ਇਹ ਸਾਲ ਕੁ ਨੂੰ ਇੰਡੀਆ ਚੱਲਣੇ ਆ।
ਹੂੰ
ਤੇ ਤੂੰ ਆਪਣੀ ਮੰਮੀ ਨੂੰ ਹੁਣੇ ਭੇਜ ਦੇ ਦੋ ਤਿੰਨ ਸੂਟ।
ਇਹ ਭੇਜਣੇ ਮੈਂ
ਤੇ ਇੱਧਰ ਲਹਿੰਗਾ ਵੇਖ ਸਕਦੇ ਜੇ, ਲਹਿੰਗੇ ਮਿਲਦੇ ਆ
ਤੇਰੇ ਵਿਆਹ ਦੇ ਆਪਾਂ ਲਹਿੰਗਾ ਖੜਨਾ ਤੂੰ ਤੇਰੇ ਲਈ, ਤੂੰ ਲਹਿੰਗਾ ਪਾਉਣਾ
ਕਿਹਦੇ ਲਈ। ਤੇ ਤੇ ਬਹੁਤ ਸਾਰੀ ਵੱਡੀ ਮਾਰਕੀਟ ਆ ਫੋਨ ਫਾਨ ਵੱਲੋਂ। ਆ ਵੇਖੋ ਜੀ, ਦੋ ਦੋ ਏਅਰਪੋਰਟ ਆ।
ਇੱਥੇ ਸੁੱਚਾਂ ਦੇ ਫੋਨਾਂ ਦੀ ਵੈਲਿਊ ਹੈਗੀ ਪੂਰੀ।
ਕਿੱਦਾਂ ਭਾਈ? ਭਾਜੀ ਦੂਜੇ ਮਿਲ ਜਾਣਗੇ ਪੋਡਕਾਸਟ ਵਾਲੇ ਮਾਈਕ?
ਭਾਈ ਪੋਡਕਾਸਟ ਮੈਕ ਮਾਈਕ ਮਿਲ ਜਾਣਗੇ ਵੱਡੇ ਵੱਡੇ
ਅੱਗੇ ਗੱਲ ਕਰ ਲਾ ਉਧਰ ਜਾ ਕੇ।
ਮਾਈਕ ਮਿਲ ਜਾਣਗੇ ਭਾਜੀ ਜਿਹੜੇ ਅਹ, ਤੁਹਾਨੂੰ ਲੱਗਦੇ ਪੋਡਕਾਸਟ ਵਾਲੇ? ਨਹੀਂ ਹੈਗੇ ਭਾਜੀ?
ਨਹੀਂ, ਸਾਡੇ ਕੋਲ ਸਪੀਕਰ ਹੈਗਾ ਨਾ।
ਨਹੀਂ ਨਹੀਂ ਸਪੀਕਰ ਨਹੀਂ ਭਾਜੀ, ਮੈਕ ਚਾਹੀਦੇ ਸਾਨੂੰ ਪੋਡਕਾਸਟ ਵਾਲੇ।
ਪੋਡਕਾਸਟ ਵਾਲੇ
ਹੋਰ ਗੱਲ, ਤੁਸੀਂ ਨਾਲ ਰਿਕਾਰਡਿੰਗ ਕਰ ਰਹੇ ਹੋ, ਅਹ, ਲੈ ਨਹੀਂ ਰਹੇ ਤੁਸੀਂ ਤੁਸੀਂ ਸਿਰਫ ਬੰਦੇ ਨੂੰ।
ਹਾਂਜੀ,
ਨਹੀਂ ਭਾਜੀ, ਵਾਕਈ ਚਾਹੀਦੇ ਆਹ ਹੱਥ ਹੈਗੇ ਉਹ ਪੋਡਕਾਸਟ ਬਣਾਉਣੇ ਸੀ, ਪੋਡਕਾਸਟ ਐਂ ਕਰਨ ਵਾਲੇ, ਮੂੰਹ ਦੇ ਅੱਗੇ ਕਰਕੇ ਪੋਡਕਾਸਟ ਬਣਾਉਣ ਵਾਲੇ।
ਵਾਕਿਆ ਚਾਹੀਦੇ ਤੇ ਝੋਟੇ ਨੂੰ ਬੰਦੇ ਚਾਹੀਦੇ ਆ।
ਸਾਡਾ ਚੈਨਲ YouTube ਤੇ।
ਤੁਸੀਂ ਬਹੁਤ ਬਹੁਤ ਤੁਸੀਂ ਜੋ ਕੁਝ ਕਰ ਰਹੇ ਹੋ ਨਾ, ਅਸੀਂ ਤੁਹਾਡੇ ਅੰਦਰ ਪਹੁੰਚ ਗਏ।
ਸਹੀ ਆ ਭਾਜੀ,
ਵਧੀਆ ਗੱਲ ਆ, ਹੋਰ ਅੱਗੇ ਜਾਓ, ਮੈਂ ਨਾ ਰੱਬ ਤਰੱਕੀ ਬਖਸ਼ੇ ਤੁਹਾਨੂੰ। ਹਾਂ ਹਾਂ, Thank you, thank you.
ਬਹੁਤ ਧੰਨਵਾਦ ਭਾਜੀ।
ਤੇ ਇੱਧਰ ਪਰਫਿਊਮ ਮਿਲ ਜਾਂਦੇ ਆ ਤੇ ਇੱਧਰ ਬਹੁਤ ਸਾਰਾ ਸਮਾਨ ਹੈ। ਝੋਟਿਆ ਤੇਰੇ ਮੈਕ ਲੱਗੇ, ਗਾਲ ਗੂਲ ਨਾ ਕੱਢੀ ਜਾਂ ਬੋਲ ਬੋਲ।
ਪਰਫਿਊਮ ਲੈ ਲਈ ਆਪਾਂ ਇੱਕ।
ਪਰਫਿਊਮ ਮੰਮਾ ਮਹਿੰਗੇ ਬੜੇ ਆ, ਉਦਾਂ ਕਿਤੇ ਨਹਾ ਲਿਆ ਕਰੋ, ਤੁਹਾਨੂੰ ਪਰਫਿਊਮ ਮੈਂ ਲੈ ਕੇ ਦਿੰਦਾ।
ਆ ਵੇਲਾ, class blue for me, for ਮੈਂ ਨਹੀਂ
ਭਰਾਵਾ ਇਹ ਨਾ ਲੈ ਪਰਫਿਊਮ ਆ, ਤੁਸੀਂ ਉਦਾਂ ਨਹਾ ਲਿਆ ਕਰੋ, ਤੁਹਾਨੂੰ ਪਰਫਿਊਮਾਂ ਦੀ ਲੋੜ ਨਹੀਂ ਆ।
ਮਾਮਾ, ਸਾਬਣ ਹੀ ਲੈ ਲਈ ਆਪਾਂ।
ਸਾਬਣ ਕੀ ਕਰਨਾ ਵਾ? ਚੱਲ ਇੱਧਰ ਵੀ ਬੁੜੀਆਂ ਦਾ ਸਮਾਨ ਜ਼ਿਆਦਾਤਰ ਇਸ ਮਾਰਕੀਟ ਵਿੱਚ, ਬੰਦਿਆਂ ਦਾ ਬਹੁਤ ਸਮਾਨ ਘੱਟ।
ਜ਼ਿਆਦਾ ਘੱਟ ਆ ਨਾ। ਇੱਧਰ ਹੈਗਾ ਬੰਦੇ ਦਾ ਸਮਾਨ ਇੱਧਰ।
ਇੱਧਰ ਹੈਗਾ ਬੰਦਿਆਂ ਦਾ ਸਮਾਨ। ਪਹਿਲਾਂ ਇੱਧਰ ਇੱਕ ਸਾਈਡ ਚੈੱਕ ਕਰ ਲੈਣਾ ਸਾਰੀ ਸਾਈਡ, ਆਪਾਂ ਉਹ ਦੂਜਾ ਵੀ ਲੈਣਾ ਸਮਾਨ ਵਾਹਵਾ ਲੈਣਾ।
ਹੂੰ
ਪਹਿਲਾਂ ਮੇਰਾ ਤਾਂ ਵਲੌਗ ਬਣਾ ਲਈਏ। ਤੇ ਇੱਧਰ ਮੋਬਾਈਲਾਂ ਦਾ ਸਮਾਨ ਆ, ਜਿਵੇਂ ਆਪਣੇ ਲਿਬਰਟੀ ਮਾਰਕੀਟ ਨਹੀਂ ਅੰਮ੍ਰਿਤਸਰ ਦੇ ਵਿੱਚ,
ਆ ਵਲੌਗ ਤੋਂ ਬਾਅਦ ਲੈਨੇ ਆ। ਬਸ ਬਸ ਸੇਮ ਮੂੰਹ ਮਾਰਕੀਟ ਹੀ।
ਸੇਮ ਉਹ ਮਾਰਕੀਟ ਆ ਲਿਬਰਟੀ ਮਾਰਕੀਟ। ਇੱਧਰ ਨੌ ਪਾਲਸ਼ਾਂ ਵਾ। ਛੋਟਾ ਵੇਖ ਲੈ ਕਿਸੇ ਨੇ ਲੈਣੀ ਹੋਵੇ ਤੇ
ਇੱਕ ਆਪਾਂ ਡਰਾਇਰ ਲੈਣੀ ਆ, ਇੱਕ ਆਪਾਂ ਇੱਕ ਆਪਾਂ ਡਰਾਇਰ ਲੈਣੀ ਆ। ਡਰਾਇਰ ਹੂੰ ਇਹ ਜਿਹੜਾ ਵਾਲ ਸਹੀ ਕਰਦੀ ਆ।
ਡਰਾਇਰ ਕਰਾਓ ਸੱਚ, ਡਰਾਇਰ ਉਹਦੀ ਧੂੰਆਂ ਜਿਹਾ ਕਾਲਾ ਕਾਲਾ ਸੇਕ ਜੇ ਮਾਰਦੀ ਆ। ਤੇ ਇੱਧਰ ਵੇਖ ਸਕਦੇ ਬਹੁਤ ਸਾਰੇ ਪਰਸ ਆਏ ਪਏ ਆ। ਛੋਟਾ ਆਵਾਜ਼ ਤੇਰੇ ਰਿਕਾਰਡ ਹੋਣੀ, ਤੂੰ ਬੋਲ, ਤੇਰੇ ਮਾਈਕ ਲੱਗਾ ਵਾ।
ਪਰਸੋਂ ਪਰਸੋਂ ਹੋਇਆ ਪਿਆ ਕੰਮ ਇੱਥੇ। ਮੈਨੂੰ ਬਾਅਦ ਗੱਲ ਇੱਕ ਹੀ ਚੇਤੇ ਆਉਂਦੀ ਨੂੰ ਵੇਖ ਕੇ, ਆ ਫੌਜੀ ਨੇ ਜਿਹੜੀ ਜੈਕਟ ਪਾਈ ਹੁੰਦੀ ਆ ਆਪਣੇ ਫੌਜੀ ਨੇ।
ਪਰਸ ਪਰਸ ਆਹੋ, ਕਿੰਨੇ ਰੇਟ ਪੁੱਛ, ਉਹ ਆਪਣੇ ਫੌਜੀ ਨੇ ਪਾਈ ਹੁੰਦੀ, ਉਹ ਇੱਥੋਂ ਲੈ ਕੇ ਗਿਆ ਵਾ, ਇੱਥੋਂ ਲੈ ਕੇ ਇੱਥੋਂ ਲੈ ਕੇ ਤੀਹਾਂ ਦੀ ਤੇ ਕਰੀ ਜਾਂਦਾ ਮੇਰੇ ਅੱਠ ਹਜ਼ਾਰ ਦੀ ਆ।
ਪੈਂਟਾਂ ਹੈਗੀਆਂ ਇੱਥੇ ਵੈਸੇ।
ਆ ਜਾ
ਹੂੰ ਯਾ mate, this one jacket how much?
Twenty pound.
twenty pound.
ਵੀਹ ਪਾਉਂਡ ਸਸਤੀ ਆ ਨਾ।
Okay, ਦੋ ਹਜ਼ਾਰ ਦੀ, ਦੋ ਹਜ਼ਾਰ ਦੀ ਮਾਮਾ।
ਅੱਛਾ ਅੱਛਾ, ਨਹੀਂ ਓਕੇ ਓਕੇ ਠੀਕ ਆ। ਛੋਟਿਆ ਫੋਨ ਛੱਡ ਦੇ, ਤੈਨੂੰ ਦੱਸਿਆ ਹੀ।
ਆ ਵੇਖ ਬਿਲਡਿੰਗਾਂ,
ਮਹਿੰਦੀ ਮਹਿੰਦੀ ਵੀ ਮਿਲ ਜਾਂਦੀ ਝੋਟਿਆ, ਮਹਿੰਦੀ ਦਾ
ਸਾਰਾ ਕੁਝ ਮਿਲ ਜਾਂਦਾ ਮਾਮਾ। ਪੰਜਾਬ ਨੂੰ ਸਾਰੇ ਰਿਪਰੈਜ਼ੈਂਟ ਹੁੰਦੇ ਇਸ ਦੇਸ਼।
ਤੇ ਇੱਥੇ ਸਮਾਨ ਛੋਟਾ ਵਾਲ ਵੀ ਚਾਹੀਦੇ ਆ, ਵਾਲ ਵੀ ਖੁੱਲੇ ਹੀ ਰੱਖਿਆ ਕਰ ਤੇ ਸੋਹਣੇ ਲੱਗਦੇ ਆ। ਛੋਟਾ ਬੋਲਦਾ ਨਹੀਂ, ਮਾਈਕ ਲਾ ਕੇ ਰੱਖ ਦੇ।
ਵਾਲ ਹੀ ਵਾਲ ਇੱਧਰ, ਇਦਾਂ ਦੇ ਵਾਲ ਲਵਾ ਦੇਣੇ ਤੇਰੇ।
ਆ ਵੇਖੋ ਜੀ ਮਾਈਕ ਵਾਲ ਜਿੰਨਾ ਦਾ ਆਪਾਂ ਛੋਟਾ ਤੇਰੇ ਉੱਤੇ ਰੱਖ ਕੇ ਵੇਖੀ ਮਾੜਾ ਜਿਹਾ ਕਿੱਥੇ
ਜਾਂ ਸਾਲਾ ਲੈਂਦੇ ਲੈਂਦੇ ਨਹੀਂ, ਲੈਂਦੇ ਨਹੀਂ ਆ।
ਤੇ ਨਹੀਂ ਆ ਛੋਟਾ ਤੇਰੇ ਨਾਲ ਇਦਾਂ ਦੇ ਇਦਾਂ ਦੀ ਸਾਡੀ ਮੱਝ ਦੀ ਪੂਛ ਹੁੰਦੀ ਸੀ
ਮੱਝ ਦੀ ਪੂਛ ਹੁੰਦੀ ਤਾਂ ਤੇਰੇ ਕਰਨੇ ਮੈਂ।
ਤੇ ਇਦਾਂ ਦੀ ਮੱਝ ਦੀ ਪੂਛ ਹੁੰਦੀ, ਤੇ ਹੁਣ ਵੇਖੋ ਡਿਜ਼ਾਈਨ ਨਵੇਂ ਚੱਲ ਪਏ ਆ। ਆਹ ਵਿਚਾਰੇ
ਏਦਾਂ ਦੇ ਬੁਰੀ ਮੱਝ ਦਿੰਦੇ ਸੀ।
ਆਹੋ, ਇਹ ਬੂਰੀ ਮੈਂ ਵੀ ਸਾਡੇ ਇਦਾਂ ਦੇ ਹੁੰਦੇ ਸੀ।
ਆਵੇ ਇੱਥੋਂ ਬੂਟ ਮਿਲਦੇ ਓਏ।
ਮੇਰੇ ਸਾਲ ਵੇਖ ਸਕਦੇ ਬਹੁਤ ਕੀ ਮਿਲਦੇ ਪਏ ਇੱਧਰ?
ਉੱਨ ਉੱਨ ਵਿਖਾ ਮੰਮੀ ਨੂੰ।
ਕਿੱਥੇ ਉੱਨ ਵੀ ਮਿਲ ਜਾਂਦੀ ਹੈ ਬੁੜੀਆਂ ਦੀ ਮਨਪਸੰਦ ਚੀਜ਼।
ਮੈਂ ਮੰਮੀ ਨੂੰ ਦੱਸ ਉੱਨ ਉੱਨ ਉੱਨ
ਉੱਨ ਥੋੜਾ ਮੰਮਾ ਇਹ ਉੱਨ ਪੁੱਛ ਨੂੰ ਪੁੱਛ, ਇੱਕ ਗੋਲਾ ਕਿੰਨੇ ਦਾ ਪੁੱਛ ਕੇ ਪੁੱਛ ਲਾ।
ਉੱਤੇ ਲਿਖਿਆ ਨਾ, ਉੱਤੇ ਲਿਖਿਆ ਜਦੋਂ ਯਾਰ ਨਾ
ਹਾਂ ਨਹੀਂ ਲਿਖਿਆ ਉਹਦੇ ਤੇ, ਤੈਂ ਇੱਥੇ ਨਹੀਂ ਲਿਖਿਆ, ਪੁੱਛ ਗਿਆ ਪੁੱਛ ਗਿਆ।
ਜਾ ਭਰਾ, ਏਦਾਂ ਪੁੱਛ ਨਹੀਂ ਹੁੰਦਾ।
ਵੇਖੋ ਜੀ, ਉੱਨ ਵੀ ਮਿਲ ਜਾਂਦੀ, ਬੁੜੀਆਂ ਜਿਹੜੀਆਂ ਸਵੈਟਰ ਉੱਨ ਦੀਆਂ ਹੁੰਦੀਆਂ ਵਾ। ਤੇ ਇੱਥੇ ਬਹੁਤ ਸਾਰਾ ਸਸਤਾ ਸਮਾਨ। ਪੁੱਛ ਲਾ ਮਾਮਾ, ਡਰਦਾ ਬੜਾ, ਪੁੱਛ।
How much this one?
How much price one piece?
Right, so what you want to be looking at is that one there. Those are two fifty a ball. That's a standard one, which is what which is what these are made out of.
Oh, two fifty one. Okay.
ਮੈਂ ਮੰਮੀ ਲਈ ਖੜਦਾ ਸ਼ਾਲ।
Okay.
ਤੇ ਇੱਧਰ ਜੀ ਆ ਜਿਹੜੇ ਪਿੰਨੇ ਆ ਦੋ ਸੌ ਪੰਜਾਹ ਦੇ ਆ ਕਿ ਇੰਡੀਆ ਤਿੰਨ ਸੌ ਦਾ ਇੱਕ ਪਿੰਨਾ ਵਾ। ਤੇ ਇੱਧਰ ਇੱਧਰ ਸਾਢੇ ਪੰਜਾਂ ਦਾ ਵਾ ਕਿ ਸਾਢੇ ਛੇ ਸੌ ਦਾ ਹੋ ਗਿਆ।
ਇੱਧਰ ਵੀ ਹੈਗੀ ਊ।
ਤੇ ਓਨੀ ਉਹਨਾਂ ਚਾਰੇ ਪਾਸੇ ਜਿੰਨਾ ਕੋਟੀਆਂ ਸਵੈਟਰ ਉਹਨੇ ਆ,
ਆ ਵੇਲਾ, ਇੱਧਰ ਆ, ਇੱਧਰ ਆ, ਇਹਨੂੰ ਕਰੀ ਸਲਾਈਆਂ। ਮ- ਮ- ਮੰਮੀ ਨੇ ਕਿਹਾ ਵਲੌਗ ਚ ਵੇਖ ਲਿਆ ਸਲਾਈਆਂ, ਘਰੇ ਮੰਮੀ ਲੱਗੀ ਹੁੰਦੀ ਦੂਰ ਦੂਰ
ਉਹ ਸਲਾਈਆਂ ਵੀ ਮਿਲਦੀਆਂ ਹੀ। ਇੱਕ ਆਪਾਂ ਚੀਜ਼ ਆਹੋ ਐ ਤੇਰੀ ਮੰਮੀ ਸਲਾਈਆਂ ਨਾ ਇਹ ਕਿੰਨੇ ਨੰਬਰ ਦੀ ਲੱਗੀ ਹੁੰਦੀ ਇਹ ਵੀ ਦੱਸ, ਨੰਬਰ ਨਹੀਂ ਪਤਾ।
ਸਲਾਈਆਂ ਨਾਲ। ਨੰਬਰ ਨਹੀਂ ਪਤਾ, ਮੰਮੀ ਨੂੰ ਪੁੱਛਾਂਗੇ ਨੰਬਰ ਕਿਹੜਾ ਸਲਾਈਆਂ ਦਾ।
ਅੱਛਾ ਅੱਛਾ, ਆ ਵੇਖੋ ਜੀ, ਸਲਾਈਆਂ ਬੁੜੀਆਂ ਦਾ ਸਾਰਾ ਸਮਾਨ ਮਿਲ ਜਾਂਦਾ ਵਾ।
ਨਵੇਂ ਸਲਾਈ ਜ਼ਿਆਦਾ ਲੰਮੀ ਇੰਡੀਆ ਨਾਲੋਂ, ਇੰਡੀਆ ਸਲਾਈਆਂ ਛੋਟੀਆਂ ਹੁੰਦੀਆਂ ਸੀ।
ਇੰਡੀਆ ਨੂੰ ਸਲਾਈ ਜਾਇ ਲੰਮੀ ਫਿਰ ਉੱਥੇ ਫਿਰ ਭਗਵੰਤ ਮਾਨ ਆ ਨਾ, ਉਹ ਸਰਕਾਰ, ਉਹ ਆਂਦਾ ਉਹ ਆਂਦਾ ਲੰਮੀਆਂ ਨਹੀਂ ਰੱਖਣੀਆਂ ਤੁਸੀਂ, ਬੰਦੇ ਮਾਰ ਸਕਦੇ ਹੋ।
ਭਗਵੰਤ ਮਾਨ ਨਹੀਂ ਵਧੀਆ ਯਾਰ। ਯੇ
ਬੁੜੀਆਂ ਅੱਕੀਆਂ ਹੁੰਦੀਆਂ, ਬੰਦੇ ਦੇ ਮਾਰ ਸਕਦੀਆਂ ਵਾ, ਕੋਈ ਵੀ ਹਾਦਸਾ ਹੋ ਸਕਦਾ।
ਕਹਿਣਾ ਕੀ ਚਾਹੁੰਦਾ ਤੂੰ?
ਕਹਿਣਾ ਕੀ ਚਾਹੁੰਦਾ ਇੱਧਰ ਯੂ ਓਏ ਇੱਧਰ ਇੱਧਰ ਦੂਜੀਆਂ ਗਲਵਜ਼ ਐਨਕਾਂ ਪੁੱਛ ਇਹਨੂੰ।
ਉਹ ਨਹੀਂ ਹੋਣੀਆਂ ਜਿਹੜੇ ਆਣ ਕੇ ਤੂੰ ਭਾਲਦਾ ਵਾ।
ਆਵੇ ਸਾਲਿਆ, ਆਵੇ ਆਵੇ ਪਈਆਂ ਬ੍ਰਦਰ, ਆਵੇ ਵੇਖ, ਗੱਲ ਕਰੀ ਇੰਗਲਿਸ਼, ਇੰਗਲਿਸ਼ ਚ ਗੱਲ ਕਰੀ।
ਡਿਫਰੈਂਟ ਕਲਰ ਨਹੀਂ ਹੈਗਾ ਇਹ ਚ। Do you have bro black color in this shade?
Same same black colour.
We do do it, we've sold out.
Yeah?
Yeah, we've sold out at the moment.
ਨਹੀਂ, you have a black colour.
Well, that's black.
ਲਾਈ ਵੇਖੀ ਛੋਟਾ ਮਾੜੀ ਲਾ ਕੇ, can I try it?
But the thing is, we do one which is all black
ਜਾਂ ਟਰਾਈ ਕਰਕੇ ਵੇਖ। All black.
Yeah, need all black.
without the diamond. But we've sold.
Uh, how much price this one?
This is a ten pound.
ten pound.
Yes.
Yeah, ਮਹਿੰਗੀਆਂ ਥੋੜੀਆਂ ਆ ਪਲੀਜ਼।
ਹੂੰ
That bag is the same.
ਜਾਂ ਗੱਲ ਕਰਦਾ ਨਹੀਂ ਉਹਦੇ ਨਾਲ,
ਭਰਾ ਗੱਲ ਮੈਂ ਨਹੀਂ ਕਰਨੀ, ਮੈਂ ਬਸ ਨਹੀਂ, thank you mate.
ਕਿਉਂ ਗੱਲ ਕਰਨ ਕਰਨੀ
ਗੱਲ ਭੋਰੀ ਹੈ ਨਾ।
ਆ। ਵੇਖ ਸਕਦੇ UK price rate ਦਾ ਇੱਕ ਸੌ ਵੀਹ ਪਾਉਂਡ, ਇੱਕ ਸੌ ਤੀਹ ਕਿਸੋ ਇੰਡੀਆ ਨਾਲ ਦਾ ਹੀ ਸੇਮ ਪ੍ਰਾਈਸ ਤੇ ਨਾ।
No.
ਕਿਹੜਾ ਫੋਨ ਲੈਣਾ?
We we want a second hand phone S twenty-four.
ਇਹ ਲੈਣਾ ਚਾਹੁੰਦਾ ਸੈਕਿੰਡ ਹੈਂਡ phone ਤੇ ਗੱਲ ਕਰਨ ਦਿਆ ਵਾ।
Second hand mobile phone.
ਬਾਕੀ
Anyone other?
S ਚੌਵੀ Brother.
Maybe no.
ਭਰਾਵਾ, ਜੇ ਤੇਰੀਆਂ ਹੁਣ ਚਾਰ ਦਿਹਾੜੀਆਂ ਲੱਗ ਗਈਆਂ ਤਾਂ ਇਹ ਮਤਲਬ ਥੋੜਾ ਕਿ ਤੂੰ ਫੋਨ ਹੀ ਬਦਲੀ ਜਾਂਦੇ ਆ। ਹੁਣੇ ਤੈਨੂੰ ਆਈਫੋਨ ਪੰਦਰਾਂ ਲੈ ਕੇ ਦਿੱਤਾ ਪਹਿਲਾਂ ਹੀ।
Around seven hundred.
ਬਹੁਤ ਸਾਰੇ ਕਵਰ ਵੇਖ ਸਕਦੇ ਜੋ ਇੱਥੇ। ਕਿੰਨੇ ਦਾ ਵਾ S ਬਾਈ?
twenty-two. ਮਨਾ S twenty-four ਆਂਦਾ ਯਾਰ।
ਇਹ ਕਿੰਨੇ ਦਾ ਐਸ ਬਾਈ?
ਇਹ ਚਾਰ ਸੌ ਦਾ ਨਾ ਮੰਨਾ S twenty-four ਆਂਦਾ ਵਾ।
ਚਾਰ ਸੌ ਦਾ, ਚਾਲੀ ਹਜ਼ਾਰ ਦਾ ਹੋ ਗਿਆ।
ਉਹ ਜਾ, ਗਰੀਬਾਂ ਦੀਆਂ ਗੱਲਾਂ ਨਾ ਕਰਿਆ ਕਰੋ, ਅਮੀਰੀ ਚ ਰਹੋ।
ਤੇ ਹੋਰ ਮੈਂ ਕਿਹੜੀਆਂ ਗੱਲਾਂ ਕਰਾਂ? ਇੱਧਰ ਮਾਰਕੀਟ ਵੇਖ ਸਕਦੇ ਹੋ।
ਕੀ ਗੱਲ ਕਰੀ, ਸਮਾਨ ਸਾਰਾ ਹੀ ਹੈਗਾ ਤੇ।
ਮੁੱਕ ਦੀ ਗੱਲ ਕਿ UK ਨਹੀਂ, ਇਹ ਪੰਜਾਬ ਹੀ ਆ।
ਤੇ ਇਧਰ ਕੁੜੀਆਂ ਦੇ ਸੈਂਡਲ ਤੇ ਕੁੜੀਆਂ ਦਾ ਬੁੜੀਆਂ ਦਾ ਸਮਾਨ ਜ਼ਿਆਦਾ ਵਾ, ਕਿ ਬੁੜੀਆਂ ਜ਼ਿਆਦਾਤਰ ਲੈਂਦੀਆਂ, ਬੰਦੇ ਨੂੰ ਤਾਂ ਪਤਾ ਕਮਾਈ ਬੜੀ ਔਖੀ ਹੁੰਦੀ ਆ, ਤਾਂ ਤਾਂ ਕਰਕੇ ਲੈਂਦੇ ਨਹੀਂ ਆ, ਤਾਂ ਕਰਕੇ ਬੰਦੇ ਘੱਟ ਲੈਂਦੇ ਆ।
ਕੁੜੀਆਂ ਦਾ ਸਮਾਨ ਜ਼ਿਆਦਾ ਵਾ। ਹੂੰ। ਅਸੀਂ ਤਾਂ ਔਖਾ। ਹੂੰ।
ਆਪਾਂ ਨਾ ਉਹ ਵਧੀਆ ਲੱਗਦੇ ਮੈਨੂੰ ਬੂਟ, ਲੈ ਦੇ ਮੈਨੂੰ ਐਰਕੀ।
ਉਹ ਨਹੀਂ, ਤੈਨੂੰ ਨਹੀਂ ਚਾਹੀਦਾ, ਤੂੰ ਖਰਾਬ ਕਰਦਾ।
ਨਹੀਂ ਖਰਾਬ ਕਿੱਥੇ ਕਰਦਾ ਝੋਟੇ, ਆਦੀ ਮੰਮੀ ਨੂੰ ਇਹੋ ਜਿਹੀ ਘਲਾ ਦੇ ਓਏ,
ਉਹ ਕਰਦਾ ਤੂੰ ਖਰਾਬ। ਆ ਮਾਤਾ ਸਾਡੀ ਲੱਤ ਲਾਉਣੀ ਸਾਲਿਆ ਤੂੰ ਤੂੰ ਕਰਾ ਮੰਮੀ ਆਪਦੀ ਨੂੰ।
ਆਦੀ ਮੰਮੀ ਨੂੰ ਇਹੋ ਜਿਹੀ ਘਲਾ ਦੇ। ਆ ਮੁੰਡਾ ਲੈਣ ਲੱਗਾ ਪੈਂਟ, ਵੇਖ ਸਕਦੇ ਜੇ।
ਆਈਡੀ ਭੀੜੀ ਨਹੀਂ ਚਾਹੀਦੀ।
ਇੰਨੀ ਭੀੜੀ ਨਹੀਂ ਚਾਹੀਦੀ।
ਹਾਂਜੀ, ਥੋੜੀ ਅਸੀਂ ਜ਼ਿਆਦੀਆਂ ਭੀੜੀਆਂ ਹੀ ਪਾਈਆਂ ਨਹੀਂ ਕਦੇ।
ਨਹੀਂ ਨਹੀਂ, ਖੁੱਲੀਆਂ ਖੁੱਲੀਆਂ ਆਂਟੀ ਆ, ਭੀੜੀਆਂ ਜਿਹੜੀਆਂ ਨੂੰ ਫੱਬਦੀਆਂ। ਅਸੀਂ ਉਹ ਖੁੱਲੀਆਂ ਖੁੱਲੀਆਂ ਜਿਹੀਆਂ ਪਾਉਂਦੇ ਅਸੀਂ। ਆਹ ਵੇਖੋ ਜਿਵੇਂ ਅੱਜ ਖੁੱਲੀਆਂ ਪਾਈਆਂ ਵਾ।
ਇੰਡੀਆ ਖੁੱਲ੍ਹੀਆਂ ਭੀੜੀਆਂ ਹੀ ਸਾਰੀਆਂ।
ਰੈਗੂਲਰ ਜਿਹੜੀਆਂ ਪਤਾ ਖੁੱਲੇ ਡੁੱਲੇ ਕੰਮ ਕਰਨ ਲੱਗਿਆ ਔਖਾ ਨਾ ਹੋਵੇ ਬੰਦਾ।
ਭੀੜੀਆਂ ਜ਼ਿਆਦਾ ਰੈਗੂਲਰ ਤਾਂ ਹੈ ਇੱਕ ਆਹ ਹੈ ਤਿੰਨ ਦੋ ਕਲਰ ਦੇ ਵਿੱਚ ਏਦਾਂ।
ਨਹੀਂ, ਆਪਣੇ ਵਾ- ਆਪਾਂ ਨੂੰ ਇੰਨੇ ਕੁ ਮੋੜਿਆ
ਹਾਂ
ਕਿਹੜੇ ਨਹੀਂ ਔਖਾ
ਪੈਣੀਆਂ।
ਹਾਂ, ਇੰਨੀਆਂ ਨਹੀਂ ਖੁੱਲੀਆਂ ਜਿੰਨੀਆਂ ਇਹ ਨਾ
ਨਹੀਂ, ਇਹੋ ਜਿਹੀਆਂ ਨਹੀਂ ਮਿਲਦੀਆਂ।
ਆਹੋ ਜੇ
ਇਹ ਇਹ ਮੈਨੂੰ ਪਤਾ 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 ਮੈਨੂੰ।
ਬੈਲ ਬੋਟਮ ਆਂਟੀ, ਇਹ ਬੈਲ ਬੋਟਮਾਂ ਦਾ ਨਹੀਂ ਪਤਾ ਤੁਹਾਨੂੰ? ਹਾਂ, ਅੱਛਾ ਅੱਛਾ, ਫਿਰ ਉਹ ਉਹ
ਇਹਨਾਂ ਨੂੰ ਬੈਲ ਬਾਟਮ ਨਹੀਂ ਕਹੀਦਾ, ਇਹਨਾਂ ਨੂੰ ਕਹੀਦਾ ਆ
ਸਟ੍ਰੇਟ ਫਾਰਵਰਡ
ਸਟੇਟ ਫਾਰਵਰਡ ਚਾਹੀਦੀਆਂ,
ਇਹ ਨਾ ਨਾ
ਕਿਹੜੀਆਂ ਚਾਹੀਦੀਆਂ ਫਿਰ?
Straight forward.
ਇਹ what you call 'em, ਇਹਨਾਂ ਦਾ ਕੁਛ ਹੈਗਾ।
ਕਿਹੜੇ, what is call him regular ਕਹਿੰਦੇ ਆ।
ਰੈਗੂਲਰ ਨਹੀਂ, ਰੈਗੂਲਰ ਤਾਂ ਹੈਗੀ ਨੋਰਮਲ।
ਤੁਸੀਂ ਦੁਕਾਨਦਾਰ ਜਾਂ ਤੁਹਾਨੂੰ ਪਤਾ ਚਾਹੀਦਾ ਏ।
ਨੋ, ਰੈਗੂਲਰ ਤਾਂ ਹੈਗੀ ਨੋਰਮਲ, ਇਹ ਬੂਟ ਕੱਟ।
ਆ ਬੂਟ ਕੱਟ ਪਾਉਂਦੇ ਆ, ਨਜ਼ਰਾਂ ਚ ਆਉਂਦੇ ਆ, ਉਹੋ ਹੀ ਉਹੋ ਆਂਟੀ ਨੂੰ ਪਤਾ ਹੀ। ਆਂਟੀ ਨੇ ਗਾਣਾ ਸੁਣਿਆ ਹੀ, ਪ੍ਰੇਮ ਢਿੱਲੋਂ ਦਾ ਗਾਣਾ ਸੁਣਿਆ ਆਂਟੀ ਨੇ, ਬੂਟ ਕੱਟ ਪਾਉਂਦੇ ਆ।
ਬੂਟ ਕੱਟ ਹੈ, ਬੂਟ ਕੱਟ ਆ ਆ ਬੂਟ।
ਉਹ ਵੀ ਹੈਗੀ ਹੈਗੀ, ਆ ਜਾ ਆ ਜਾ, ਹੈਗਾ ਵਾ ਸਾਰਾ ਸਮਾਨ ਹੈਗਾ, ਤੈਨੂੰ ਪਹਿਲੇ ਦਿਨ ਹੀ ਵਿਖਾਤਾ ਤੇ ਤੂੰ ਤੇ ਖਰਾਬ ਕਰਨਾ।
ਆਹੋ, ਪਹਿਲਾਂ।
ਵਿਖਾ ਵਿਖਾ।
ਹਾਂ, ਮੁੜ ਚੱਲ।
ਅੱਛਾ,
ਆ ਮੰਗਦਾ ਤੂੰ
ਹੂੰ, ਇਹ ਕਾਲੇ ਰੰਗ ਚ ਹੈਗੀ ਆਂਟੀ?
ਨਹੀਂ, ਕਾਲੇ ਚ ਨਹੀਂ ਇਹਦੇ।
ਕਾਲੇ ਰੰਗ ਚ ਦੋ। ਉਹ ਲੈ ਆਂਟੀ, ਤੁਸੀਂ ਕਮਾਈ ਨਹੀਂ ਕਰਨਾ ਚਾਹੁੰਦੇ।
ਹਾਏ ਇਹ ਕਰ, ਹਾਏ ਵੇ ਕੀ ਕਰਾਂ ਭਰਾਵਾ ਹੁਣ।
ਤੈਨੂੰ ਆਵੇ ਆ ਕੀ ਏ? ਨਹੀਂ, ਇਹ ਵੱਡੀਆਂ,
ਅੱਛਾ,
ਆਏ ਨਹੀਂ ਸੀ ਪਹੁੰਚਾ।
ਇਹ ਬਲੈਕ ਚਾਹੀਦੀ, ਬਲੈਕ ਚਾਹੀਦੀ ਇਹਨਾਂ ਨੂੰ, ਬਲੈਕ ਚਾਹੀਦੀ ਆ।
ਆਹ ਤਾਂ ਹੁਣ ਸਮਰ ਦਾ ਕਲਰ ਆ। ਹੂੰ, ਨਹੀਂ, ਬਲੈਕ ਦੀ ਇੰਨੀ ਖੁੱਲੀ ਨਹੀਂ ਹੈਗੀ। ਕੋਈ ਨੀ, ਠੀਕ ਹੈ, ਦੇਖਿਓ ਮੈਂ ਲਿਆ ਕੇ ਦਊਂ ਤੁਹਾਨੂੰ।
ਅੱਛਾ ਅੱਛਾ,
ਇਹੋ ਹੀ ਚਾਹੀਦੀ ਸੀ।
ਚੱਲ ਕੋਈ ਨਹੀਂ, ਅਗਲੇ ਅਗਲੇ ਇਸ ਵੇਲੇ ਸ਼ਨੀਵਾਰ ਆ ਜਾਂਗੇ ਫੇਰ।
ਆਹੋ, ਠੀਕ ਆ।
ਅਗਲੇ ਸ਼ਨੀਵਾਰ ਦਿਹਾੜੀ ਹੋਣੀ, ਐਤਵਾਰ ਆਵਾਂਗੇ।
ਐਤਵਾਰ ਐਤਵਾਰ ਹੁੰਦੀ ਮਾਰਕੀਟ?
ਜਾਂ ਐਤਵਾਰ ਤਾਂ ਬੰਦੇ ਹੁੰਦੇ ਆ, ਅਸੀਂ ਤਾਂ ਚਾਰੇ ਦਿਨ ਕੰਮ ਕਰ।
ਐਤਵਾਰ ਬੰਦ ਹੁੰਦੀ ਆ।
ਓਕੇ ਓਕੇ, ਠੀਕ ਆ ਜੀ।
ਮੈਂ ਕਿਹਾ ਤੁਸੀਂ ਤਾਂ ਬਾਹਰ ਦੇ ਹੋ ਗਏ ਫਿਰ।
ਹਾਂਜੀ ਜੀ, ਜਿੱਦਾਂ ਦਾ ਪਤਾ ਨਹੀਂ ਵਲੌਗ ਚਲੋ ਵਧੀਆ ਹੀ ਬਣਿਆ ਹੋਣਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਨਾਲ ਨਾਲ, ਤੇ ਇਦਾਂ ਆਪਾਂ ਗਾਂਹ ਤੋਂ ਗਾਂਹ ਵੀਡੀਓ ਬਣਾਵਾਂਗੇ।
ਲਾਈਕ, ਕਮੈਂਟ।
ਨਾਲੇ ਸਾਡੀ ਮਾਈਕ ਕੁਆਲਿਟੀ ਵਾਲੇ ਇੰਨਾ ਗਰੀਬ ਆ, ਤਾਂ ਕਰਕੇ ਤੋਂ ਮਾਈਕ ਮੂਈਕ ਵਧੀਆ ਨਹੀਂ ਹੈਗੇ।
ਜਦੋਂ ਸਾਡੀ ਪਹਿਲੀ ਪੇਮੈਂਟ ਆ ਗਈ, ਮੈਂ ਲੈ ਲੈਣੇ,
ਤੇ ਜਦੋਂ ਸਾਡੀ ਪਹਿਲੇ ਪੈਸੇ ਪੈਸੇ ਤੇ ਚੱਲ ਸਾਨੂੰ ਆਉਣ ਹੀ ਦਏ ਆ, ਜਦੋਂ ਵਾਹਵਾ ਇੱਕੋ ਦਮ YouTube ਨੇ ਦਿੱਤੇ ਨਾ, ਤੇ ਨਾਲ ਉਦੋਂ ਮਾਈਕ ਲੈ ਲੈਣੇ।
ਮੈਂ ਲੈ ਲੈਣੇ।
ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਰੋ ਤੇ ਠੀਕ ਆ, ਓਕੇ ਜੀ।
ਲਾਈਕ ਕਰੋ, ਕਮੈਂਟ ਕਰੋ।